shiromani akali dal ਦੇ ਜੰਡਿਆਲਾ ਗੁਰੂ ਤੋਂ ਮੌਜੂਦਾ ਕੌਂਸਲਰ ਦਾ ਕਤਲ, ਅੰਮ੍ਰਿਤਸਰ 'ਚ ਗੋਲੀਆਂ ਮਾਰ ਕੇ ਉਤਾਰਿਆ ਮੌਤ ਦੇ ਘਾਟ। ਪੁਲਿਸ ਨੂੰ ਸੀਸੀਟੀਵੀ ਦੇ ਆਧਾਰ ਤੇ ਮਿਲੇ ਮੁਲਜ਼ਮਾਂ ਦੇ ਅਹਿਮ ਸੁਰਾਗ। ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦਾ ਐਲਾਨ, 19 ਜੂਨ ਨੂੰ ਪੈਣਗੀਆਂ ਵੋਟਾਂ, 23 ਤਰੀਕ ਨੂੰ ਆਏਗਾ ਨਤੀਜਾ, ਕੱਲ ਤੋਂ ਨਾਮਜ਼ਦਗੀਆਂ ਸ਼ੁਰੂ। ਕੇਜਰੀਵਾਲ ਦਾ ਵੱਡਾ ਐਲਾਨ, ਕਿਹਾ ਪੰਜਾਬ 'ਚ ਵਪਾਰੀਆਂ ਲਈ ਬਣੇਗਾ ਬੋਰਡ, ਹਰ ਸਮੱਸਿਆ ਦਾ ਹੋਏਗਾ ਹੱਲ, ਜੇ ਕੋਈ ਐਮਐਲਏ ਵੀ ਕਰੇਗਾ ਤੰਗ ਤਾਂ ਬਖਸ਼ਾਂਗੇ ਨਹੀਂ। ਮਲੇਰਕੋਟਲਾ 'ਚ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ, raja warring ਦੀ ਅਗਵਾਈ 'ਚ ਕਾਂਗਰਸ ਦਾ ਇਕੱਠ, ਸਾਬਕਾ ਮੰਤਰੀ ਰਜ਼ੀਆ ਸੁਲਤਾਨਾ ਵੀ ਰਹੇ ਮੌਜੂਦ। ਲਾਲੂ ਯਾਦਵ ਨੇ ਆਪਣੇ ਵੱਡੇ ਬੇਟੇ ਤੇਜ ਪ੍ਰਤਾਪ ਨੂੰ 6 ਸਾਲ ਲਈ ਪਾਰਟੀ 'ਚੋਂ ਕੀਤਾ ਬਾਹਰ, ਕਿਹਾ ਪਾਰਟੀ ਤੇ ਪਰਿਵਾਰ 'ਚ ਤੇਜ ਪ੍ਰਤਾਪ ਦੀ ਕੋਈ ਭੂਮਿਕਾ ਨਹੀਂ। ਲਾਲੂ ਦੇ ਬੇਟੇ ਨੇ ਆਪਣੀ ਮਹਿਲਾ ਮਿੱਤਰ ਨਾਲ ਪਾਈ ਸੀ ਫੋਟੋ। ਬਠਿੰਡਾ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਦੇ ਸਾਥੀਆਂ ਨੇ ਖੁਦ ਦੀ ਜਾਨ ਨੂੰ ਦੱਸਿਆ ਖਤਰਾ, ਵਕੀਲ ਬੋਲੇ ਵੱਡੇ ਨਸ਼ਾ ਤਸਕਰਾਂ ਨਾਲ ਬੰਦ ਕਰਕੇ ਅੰਮ੍ਰਿਤਪਾਲ ਤੇ ਸਾਥੀਆਂ ਦੀ ਖਤਰੇ 'ਚ ਪਾਈ ਜਾਨ, ਕਿਸੇ ਹੋਰ ਜੇਲ੍ਹ 'ਚ ਕੀਤਾ ਜਾਵੇ ਸ਼ਿਫਟ। ਭਾਜਪਾ ਐਮਪੀ ਰਾਮਚੰਦਰ ਜਾਂਗੜਾ ਦੇ ਵਿਵਾਦਿਤ ਬਿਆਨ ਤੇ ਸਿਆਸੀ ਬਵਾਲ, ਕਾਂਗਰਸ ਨੇ ਕਾਨੂੰਨੀ ਕਾਰਵਾਈ ਤੇ ਪਾਰਟੀ ਤੋਂ ਬਰਖਾਸਤ ਕਰਨ ਦੀ ਕੀਤੀ ਮੰਗ, ਤਾਂ ਮਨੋਹਰ ਲਾਲ ਬੋਲੇ ਇਹ ਪਾਰਟੀ ਦਾ ਨਹੀਂ, ਜਾਂਗੜਾ ਦਾ ਨਿੱਜੀ ਬਿਆਨ। ਜਲੰਧਰ ਕੋਰਟ ਨੇ 17 ਦਿਨ ਦੀ ਨਿਆਂਇਕ ਹਿਰਾਸਤ 'ਚ ਭੇਜਿਆ ਅਸਿਸਟੈਂਟ ਟਾਊਨ ਪਲੈਨਰ। ਵਿਜੀਲੈਂਸ ਨੇ ਭ੍ਰਿਸ਼ਟਾਚਾਰ ਦੇ ਕੇਸ 'ਚ ਨਗਰ ਨਿਗਮ ਦੇ ਏਟੀਪੀ ਨੂੰ ਕੀਤਾ ਸੀ ਗ੍ਰਿਫਤਾਰ, ਵਿਧਾਇਕ ਰਮਨ ਅਰੋੜਾ ਨਾਲ ਵੀ ਨਿਕਲੇ ਨੇ ਲਿੰਕ। ਮਨ ਕੀ ਬਾਤ 'ਚ ਪ੍ਰਧਾਨ ਮੰਤਰੀ ਮੋਦੀ ਨੇ ਕੀਤਾ ਫੌਜ ਦਾ ਧੰਨਵਾਦ, ਬੋਲੇ ਆਪਰੇਸ਼ਨ ਸਿੰਦੂਰ ਹੈ ਬਦਲਦੇ ਭਾਰਤ ਦੀ ਤਸਵੀਰ, ਅੱਤਵਾਦ ਨੂੰ ਖਤਮ ਕਰਨਾ ਹੈ ਸੰਕਲਪ। ਹੇਮਕੁੰਟ ਸਾਹਿਬ ਦੇ ਖੁੱਲੇ ਕਿਵਾੜ, ਗੁਰੂ ਗ੍ਰੰਥ ਸਾਹਿਬ ਦਾ ਕੀਤਾ ਗਿਆ ਪ੍ਰਕਾਸ਼, ਸੰਗਤ ਹੋਈ ਨਿਹਾਲ, ਪਹਿਲਾ ਜਥਾ ਪਹੁੰਚਿਆ ਹੇਮਕੁੰਟ ਸਾਹਿਬ। ਸਤਿ ਸ਼੍ਰੀ ਅਕਾਲ, news18 punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਲੁਧਿਆਣਾ ਦੀ ਜ਼ਿਮਨੀ ਚੋਣ ਤੋਂ। ਲੁਧਿਆਣਾ ਦੀ ਜ਼ਿਮਨੀ ਚੋਣ ਦਾ ਬਿਗੁਲ ਵੱਜ ਗਿਆ, ਤਰੀਕਾਂ ਦਾ ਐਲਾਨ ਹੋ ਗਿਆ। ਗੁਰਪ੍ਰੀਤ ਗੋਗੀ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ, ਜਿੱਥੇ ਹੁਣ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਇਸ ਦੇ ਨਤੀਜੇ ਐਲਾਨ ਦਿੱਤੇ ਜਾਣਗੇ।
ਇਲੈਕਸ਼ਨ ਕਮਿਸ਼ਨ ਨੇ ਚੋਣਾਂ ਦੇ ਐਲਾਨ ਕਰਨ ਦੇ ਨਾਲ ਹੀ ludhiana west ਦੇ ਲਈ ਜ਼ਿਮਨੀ ਚੋਣ ਦਾ ਬਿਗਲ ਵਜਾ ਦਿੱਤਾ ਹੈ, ਜਿਸ ਦੇ ਤਹਿਤ 19 ਜੂਨ ਨੂੰ VOTING ਹੋਵੇਗੀ ਤੇ 23 ਜੂਨ ਨੂੰ ਨਤੀਜਿਆਂ ਦਾ ਐਲਾਨ ਕੀਤਾ ਜਾਵੇਗਾ। ਚੋਣਾਂ ਲਈ ਨੋਮੀਨੇਸ਼ਨ 26 ਮਈ ਸੋਮਵਾਰ ਤੋਂ ਭਰੀ ਜਾਵੇਗੀ, ਜਿਸ ਦੀ ਆਖਰੀ ਤਾਰੀਖ 2 ਜੂਨ ਹੋਵੇਗੀ। 3 ਜੂਨ ਨੂੰ ਨਾਮਜ਼ਦਗੀ ਪੱਤਰਾਂ ਦੀ ਜਾਂਚ ਕੀਤੀ ਜਾਵੇਗੀ ਤੇ 5 ਜੂਨ ਨੂੰ ਨਾਮ ਵਾਪਸ ਲੈਣ ਦੀ ਆਖਰੀ ਤਾਰੀਖ ਹੋਵੇਗੀ।
ludhiana west ਜ਼ਿਮਨੀ ਚੋਣ ਦੇ ਲਈ ਸੱਤਾ ਧਿਰ ਆਮ ਆਦਮੀ ਪਾਰਟੀ ਨੇ ਰਾਜ ਸਭਾ ਮੈਂਬਰ sanjeev arora ਨੂੰ ਟਿਕਟ ਦਿੱਤੀ ਹੈ, ਤਾਂ ਕਾਂਗਰਸ ਨੇ ਸਾਬਕਾ ਕੈਬਨਿਟ ਮੰਤਰੀ bharat bhushan ashu ਨੂੰ ਮੈਦਾਨ ਦੇ ਵਿੱਚ ਉਤਾਰਿਆ, ਜਦਕਿ ਅਕਾਲੀ ਦਲ ਨੇ parupkar singh ghuman ਤੇ ਦਾਅ ਖੇਡਿਆ। ਉਧਰ ਭਾਜਪਾ ਨੇ ਆਪਣੇ ਉਮੀਦਵਾਰ ਨੂੰ ਲੈ ਕੇ ਪੱਤੇ ਨਹੀਂ ਖੋਲ੍ਹੇ। ਜ਼ਿਮਨੀ ਚੋਣ ਦੇ ਲਈ ਤਰੀਕ ਦਾ ਐਲਾਨ ਹੋਇਆ ਤਾਂ ਲੁਧਿਆਣਾ ਦਾ ਸਿਆਸੀ ਮਾਹੌਲ ਵੀ ਗਰਮਾ ਗਿਆ। bharat bhushan ashu ਦੀ ਪਤਨੀ ਮਮਤਾ ਆਸ਼ੂ ਨੇ ਮੁੱਦਿਆਂ ਤੇ ਚੋਣ ਲੜਨ ਦੀ ਗੱਲ ਆਖੀ ਹੈ ਤੇ ਆਸ਼ੂ ਦੀ ਜਿੱਤ ਦਾ ਦਾਅਵਾ ਕਰਦਿਆਂ ਐਮਪੀ sanjeev arora ਵੱਲੋਂ ਐਮਐਲਏ ਦੀ ਚੋਣ ਲੜਨ ਨੂੰ ਡਿਮੋਸ਼ਨ ਦੱਸਿਆ, ਜਿਸ ਦਾ sanjeev arora ਨੇ ਜਵਾਬ ਵੀ ਦਿੱਤਾ। ਉਧਰ ਅਕਾਲੀ ਦਲ ਦੇ ਉਮੀਦਵਾਰ ਘੁੰਮਣ ਨੇ ਵੀ ਜਿੱਤ ਦਾ ਦਾਅਵਾ ਠੋਕਿਆ।
ਮੇਰੇ ਖਿਆਲ ਜਿੰਨੇ ਵੀ ਕਿਹਾ, ਮੈਂ ਨਾਮ ਘੱਟ ਲੈਂਦਾ ਹੁੰਦਾ, ਉਹਨਾਂ ਨੂੰ ਚਾਹੀਦਾ ਕਿ ਇੰਡੀਆ ਦੀ ਹਿਸਟਰੀ ਦੇਖਣ, ਕੈਬਨਿਟ ਮਿਨਿਸਟਰ ਸੈਂਟਰ ਦੇ ਐਮਐਲਏ ਦੇ ਇਲੈਕਸ਼ਨ ਲੜੇ ਹੋਏ, ਫਿਰ ਤੁਹਾਨੂੰ ਪਤਾ ਚੱਲ ਕੋਈ ਐਮਐਲਏ ਕੋਈ ਡਿਮੋਸ਼ਨ ਨਹੀਂ ਹੁੰਦੀ।
ਹਰ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਹੋ ਗਿਆ, ਪੈਦਾ ਹੋ ਗਿਆ ਔਰ ਲੋਕੀ ਫਿਰ shiromani akali dal ਸਰਕਾਰ ਜਿਹੜੀ ਹੈਗੀ ਹੈ, ਉੱਥੇ ਐਮਐਲਏ ਜਿਹੜੇ ਬਣਾਉਣ ਦੇ ਵਿੱਚ ਤਤਪਰ ਹੋਏ ਹੋਏ ਨੇ, ਅੱਡੀਆਂ ਭਾਰ ਹੋਏ ਹੋਏ ਨੇ।
ਤੇ ਕੇਜਰੀਵਾਲ ਜੀ ਦੀ ਬੈਕ ਡੋਰ ਐਂਟਰੀ ਲਈ ਇੱਕ ਐਮਪੀ ਨੂੰ ਇੱਥੋਂ ਕੈਂਡੀਡੇਟ ਬਣਾਇਆ ਗਿਆ। ਸਭ ਤੋਂ ਪਹਿਲਾਂ ਤਾਂ ਇਹੀ ਵੱਡੀ ਸਭ ਤੋਂ ਸੋਚਣ ਵਾਲੀ ਗੱਲ ਹੈ ਵੀ ਕਿਉਂ ਬਣਾਇਆ ਗਿਆ। ਔਰ ਦੂਸਰੀ ਗੱਲ ਸੋਚਣ ਵਾਲੀ ਇਹ ਵੀ ਹੈ ਵੀ ਐਮਪੀ ਸਾਹਿਬ ਨੂੰ, ਜਿਹੜੇ ਕਿ ਇੱਕ ਰਾਜ ਸਭਾ ਮੈਂਬਰ ਹੈ, ਇਸ ਇਲੈਕਸ਼ਨ ਨਾਲ ਨਾ ਤਾਂ ਕੋਈ ਸਰਕਾਰ ਚੇਂਜ ਹੋ ਰਹੀ ਹੈ, ਨਾ ਹੀ ਕੋਈ ਹੋਰ ਵੱਡਾ ਚੇਂਜ ਆਉਣਾ ਹੈਗਾ ਆ, ਅਤੇ ਉਹਨਾਂ ਦੇ ਆਪ ਦੇ ਕਿਹੜੇ ਹਿਡਨ ਏਜੰਡੇ ਹੈਗੇ ਆ।
ਹੁਣ ਜ਼ਿਕਰ 2022 ਦੇ ਵਿੱਚ ludhiana west ਦੀ ਚੋਣ ਦਾ ਕਰ ਲੈਂਦੇ ਹਾਂ। ਇਹਨਾਂ ਚੋਣਾਂ 'ਚ ਉਸ ਸਮੇਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਗੋਗੀ 40,443 ਵੋਟਾਂ ਹਾਸਲ ਕਰਕੇ ਜੇਤੂ ਰਹੇ। ਕਾਂਗਰਸ ਦੇ bharat bhushan ashu 32,931 ਵੋਟਾਂ ਦੇ ਨਾਲ ਦੂਜੇ ਸਥਾਨ, 28,107 ਵੋਟਾਂ ਦੇ ਨਾਲ ਭਾਜਪਾ ਦੇ ਬਿਕਰਮ ਸਿੰਘ ਸਿੱਧੂ ਤੀਜੇ ਸਥਾਨ ਤੇ ਰਹੇ, ਜਦਕਿ ਅਕਾਲੀ ਦਲ ਦੇ ਉਮੀਦਵਾਰ ਮਹੇਸ਼ਿੰਦਰ ਸਿੰਘ ਗਰੇਵਾਲ ਨੂੰ 10,072 ਵੋਟਾਂ ਦੇ ਨਾਲ ਚੌਥਾ ਸਥਾਨ ਮਿਲਿਆ। ਜ਼ਿਕਰਯੋਗ ਹੈ ਕਿ ਆਪ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੇ ਦੇਹਾਂਤ ਤੋਂ ਬਾਅਦ ludhiana west ਦੀ ਸੀਟ ਖਾਲੀ ਹੋਈ ਸੀ, ਜਿਸ ਤੇ ਹੁਣ ਇਹ ਚੋਣ ਹੋਣ ਜਾ ਰਹੀ ਹੈ। ਭਾਵੇਂ ਉਮੀਦਵਾਰ ਆਪਣੀ ਜਿੱਤ ਦੇ ਦਾਅਵੇ ਕਰ ਰਹੇ ਨੇ, ਪਰ ਲੋਕ ਇਸ ਨੂੰ ਫਤਵਾ ਦੇਣਗੇ ਇਹ 23 ਜੂਨ ਨੂੰ ਪਤਾ ਲੱਗੇਗਾ। ਲੁਧਿਆਣਾ ਤੋਂ ਰੋਹਿਤ ਗੌੜ ਤੇ ਰਜਿੰਦਰ ਕੁਮਾਰ, news18 punjab.
ਤੇ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਔਰ ਸਾਰੀਆਂ ਪਾਰਟੀਆਂ ਦੇ ਲਈ ਵਕਾਰ ਦਾ ਸਵਾਲ ਹੈ, ਕਿਉਂਕਿ ਕੁਝ ਐਸੀਆਂ ਪਾਰਟੀਆਂ ਜਿਨ੍ਹਾਂ ਨੂੰ ਐ ਲੱਗਦਾ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਜੇ ਉਹ ਚੰਗੀ ਪਰਫਾਰਮੈਂਸ ਕਰਦੇ ਆ ਤਾਂ ਉਹਨਾਂ ਦਾ ਆਧਾਰ ਮਜ਼ਬੂਤ ਹੋ ਸਕਦਾ ਹੈ। ਉਹਦੇ 'ਚ ਕਾਂਗਰਸ ਪਾਰਟੀ ਵੀ ਹੈ, ਉਹਦੇ 'ਚ ਬੀਜੇਪੀ ਵੀ ਹੈ, ਉਹਦੇ 'ਚ ਅਕਾਲੀ ਦਲ ਵੀ ਹੈ ਔਰ ਸੱਤਾਧਾਰੀ ਧਿਰ ਦੀ ਇਹ ਕੋਸ਼ਿਸ਼ ਹੈ ਕਿ ਜੇ ਅਸੀਂ ਆਪਣੀ ਵਧੀਆ ਪਰਫਾਰਮੈਂਸ ਦੇਈਏ ਤਾਂ ਅਸੀਂ ਉਸ ਨੂੰ ਆਪਣੀਆਂ ਨੀਤੀਆਂ ਤੇ ਮੋਹਰ ਕਹਿ ਸਕਦੇ ਹਾਂ। ਸੋ ਇਸ ਕਰਕੇ ਸਾਰੀਆਂ ਪਾਰਟੀਆਂ 'ਚ ਕਸ਼ਮਕਸ਼ ਹੈ, ਪਰ ਹੁਣ ਤੱਕ ਇਹਨਾਂ ਚੋਣਾਂ ਦੇ ਨਤੀਜੇ ਜੋ ਰਹੇ ਨੇ ਉਸ ਤੇ ਇੱਕ ਨਜ਼ਰ ਮਾਰਨੀ ਬੜੀ ਜ਼ਰੂਰੀ ਹੈ ਕਿ ਕਿਹੜੀ ਪਾਰਟੀ ਕਿੱਥੇ ਖੜੀ ਹੈ। ਪਿਛਲੇ ਸਮੇਂ ਦੇ ਵਿੱਚ ਜੋ ਨਤੀਜੇ ਆਏ ਨੇ, ਜੇ ਜੂਨ 2022 ਦੀ ਗੱਲ ਕਰੀਏ, ਗ੍ਰਾਫਿਕਸ ਦੇ ਜ਼ਰੀਏ ਅਸੀਂ ਤੁਹਾਨੂੰ ਦਿਖਾਉਣੇ ਆ, ਜੂਨ 2022 ਦੇ ਵਿੱਚ ਇੱਥੇ shiromani akali dal ਅੰਮ੍ਰਿਤਸਰ ਦੇ ਜਿਹੜੇ ਕੈਂਡੀਡੇਟ ਨੇ, ਇਹ ਜ਼ਿਮਨੀ ਚੋਣਾਂ ਜਿਹੜੀਆਂ ਹੁਣ ਤੱਕ ਹੋਈਆਂ ਨੇ, ਪਹਿਲਾਂ ਅਸੀਂ ਉਹਦਾ ਜ਼ਿਕਰ ਕਰਦੇ ਹਾਂ ਕਿ ਜ਼ਿਮਨੀ ਚੋਣਾਂ ਜਿਹੜੀਆਂ ਹੁਣ ਆਮ ਆਦਮੀ ਪਾਰਟੀ ਦੇ ਸੱਤਾ ਚ ਆਉਣ ਤੋਂ ਬਾਅਦ ਹੋਈਆਂ ਨੇ, ਉਹਨਾਂ ਜ਼ਿਮਨੀ ਚੋਣਾਂ ਦੇ ਕੀ ਨਤੀਜੇ ਰਹੇ ਨੇ, ਪਹਿਲਾਂ ਇਹਦੇ ਤੇ ਨਜ਼ਰ ਪਾ ਲੈਂਦੇ ਹਾਂ। ਜੂਨ 2022 ਦੇ ਵਿੱਚ ਜ਼ਿਮਨੀ ਚੋਣ ਹੋਈ, ਜਿਵੇਂ ਹੀ ਸਰਕਾਰ ਬਣੀ ਤਾਂ ਮੈਂ ਚਾਹੂੰਗਾ ਕਿ ਉਹ ਦੁਬਾਰਾ ਸੰਗਰੂਰ ਦੇ ਜਿਹੜੇ ਗ੍ਰਾਫਿਕਸ ਨੇ ਉਹ ਦੁਬਾਰਾ ਦਿਖਾਏ ਜਾਣ। ਉਸ ਤੋਂ ਸ਼ੁਰੂ ਕਰਾਂਗੇ ਸਿਮਰਨਜੀਤ ਸਿੰਘ ਮਾਨ। ਜਾਂ ਸੋ ਜੂਨ 2022 ਦੇ ਵਿੱਚ ਸਭ ਤੋਂ ਪਹਿਲੀ ਜ਼ਿਮਨੀ ਚੋਣ ਹੋਈ ਸੰਗਰੂਰ ਦੀ, ਕਿਉਂਕਿ ਸੰਗਰੂਰ ਦੇ ਵਿੱਚ ਭਗਵੰਤ ਮਾਨ ਜਿਹੜੇ ਐਮਪੀ ਸੀ, ਉਹ ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ ਸੀ ਧੂਰੀ ਤੋਂ ਜਿੱਤ ਕੇ ਮੁੱਖ ਮੰਤਰੀ ਬਣ ਗਏ। ਸੰਗਰੂਰ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਤਾਂ ਸੰਗਰੂਰ ਲੋਕ ਸਭਾ ਸੀਟ ਖਾਲੀ ਹੋ ਗਈ ਤੇ ਸਰਕਾਰ ਬਣਨ ਤੋਂ ਕੁਝ ਮਹੀਨਿਆਂ ਬਾਅਦ ਸੰਗਰੂਰ ਦੀ ਜ਼ਿਮਨੀ ਚੋਣ ਹੋਈ, ਪਰ ਉੱਥੇ ਆਮ ਆਦਮੀ ਪਾਰਟੀ ਹਾਰ ਗਈ ਔਰ shiromani akali dal ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਵੱਡੀ ਜਿੱਤ ਹਾਸਲ ਹੋਈ। ਇਹ ਪਹਿਲੀ ਜ਼ਿਮਨੀ ਚੋਣ ਸੀ ਜਿਵੇਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ। ਉਸ ਤੋਂ ਬਾਅਦ ਅਗਲੀ ਜ਼ਿਮਨੀ ਚੋਣ ਦੂਸਰੀ ਸਲਾਈਡ 'ਚ ਦੇਖਦੇ ਹਾਂ, 2023 ਦੇ ਵਿੱਚ ਹੋਈ ਜਲੰਧਰ ਲੋਕ ਸਭਾ ਸੀਟ ਦੀ। ਜਲੰਧਰ ਲੋਕ ਸਭਾ ਸੀਟ ਜਿੱਥੇ ਜ਼ਿਮਨੀ ਚੋਣ ਹੋਈ ਜਲੰਧਰ ਲੋਕ ਸਭਾ ਸੀਟ ਤੇ, ਕਿਉਂਕਿ ਜਿਹੜੇ ਕਾਂਗਰਸ ਦੇ ਐਮਪੀ ਸੀ ਉਹਨਾਂ ਦਾ ਦੇਹਾਂਤ ਹੋ ਗਿਆ ਸੀ ਤੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਉੱਥੇ ਜਿਹੜੀ ਸੀ ਜ਼ਿਮਨੀ ਚੋਣ ਕਰਵਾਈ ਗਈ, ਜਿਹਦੇ 'ਚ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਾਂਗਰਸ ਪਾਰਟੀ ਦੇ ਕਾਂਗਰਸ ਦੇ ਵਰਕਰ ਸਨ, ਕਾਂਗਰਸ ਦੇ ਵੱਡੇ ਆਗੂ ਸੀ, ਉਹਨਾਂ ਨੂੰ ਆਮ ਆਦਮੀ ਪਾਰਟੀ ਲੈ ਕੇ ਆਈ, ਟਿਕਟ ਦਿੱਤੀ ਤੇ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਜਿੱਤ ਗਏ। ਉਸ ਤੋਂ ਬਾਅਦ ਜੁਲਾਈ 2024 ਦੇ ਵਿੱਚ ਜਲੰਧਰ ਪੱਛਮੀ ਦੀ ਵਿਧਾਨ ਸਭਾ ਦੀ ਜ਼ਿਮਨੀ ਚੋਣ ਹੋਈ, ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਔਰ ਉਹਨਾਂ ਦੇ ਅਸਤੀਫਾ ਦੇਣ ਤੋਂ ਬਾਅਦ ਇਹ ਸੀਟ ਜਿਹੜੀ ਹੈ ਉਹ ਖਾਲੀ ਹੋਈ ਸੀ। ਤਾਂ ਉੱਥੋਂ ਮਹਿੰਦਰ ਭਗਤ ਨੂੰ ਟਿਕਟ ਦਿੱਤੀ ਗਈ। ਮਹਿੰਦਰ ਭਗਤ ਬੀਜੇਪੀ ਚੋਂ ਆਏ ਆਮ ਆਦਮੀ ਪਾਰਟੀ ਦੇ ਵਿੱਚ ਲੋਕ ਸਭਾ ਚੋਣ ਵੇਲੇ, ਤਾਂ ਬਾਅਦ ਚ ਇਹਨਾਂ ਨੂੰ ਟਿਕਟ ਦਿੱਤੀ ਗਈ। ਇਹ ਜਲੰਧਰ ਪੱਛਮੀ ਵਿਧਾਨ ਸਭਾ ਚੋਣ ਜਿੱਤੇ ਔਰ ਇਹਨਾਂ ਨੂੰ ਮਿਨਿਸਟਰ ਵੀ ਬਣਾ ਦਿੱਤਾ ਗਿਆ। ਉਸ ਤੋਂ ਬਾਅਦ ਚਾਰ ਜ਼ਿਮਨੀ ਚੋਣਾਂ ਆਈਆਂ ਇਕੱਠੀਆਂ ਨਵੰਬਰ 2024 ਦੇ ਵਿੱਚ, ਕਿਉਂਕਿ ਲੋਕ ਸਭਾ ਦੇ ਕੈਂਡੀਡੇਟ ਜਿੱਤ ਗਏ, ਗਿੱਦੜਬਾਹਾ ਤੋਂ raja warring ਜਿੱਤ ਗਏ, ਉਧਰੋਂ ਸੁਖਜਿੰਦਰ ਰੰਧਾਵਾ ਜਿੱਤ ਗਏ, ਫਿਰ ਰਾਜਕੁਮਾਰ ਚੱਬੇਵਾਲ ਜਿੱਤ ਗਏ ਤੇ ਇੱਕ ਹੋਰ ਜਿਹੜੀ ਚੌਥੀ ਸੀਟ ਸੀ ਬਰਨਾਲਾ, ਉੱਥੋਂ ਮੀਤ ਹੇਅਰ ਜਿੱਤ ਗਏ। ਸੋ ਇਹਨਾਂ ਚਾਰਾਂ ਜਗ੍ਹਾ ਤੇ, ਕਿਉਂਕਿ ਇਹ ਚਾਰੇ ਵਿਧਾਇਕ ਸੀ, ਤਾਂ ਉਹ ਚਾਰੇ ਸੀਟਾਂ ਖਾਲੀ ਹੋ ਗਈਆਂ। ਤਾਂ 2024 ਚ ਨਵੰਬਰ ਦੇ ਵਿੱਚ ਚਾਰ ਜ਼ਿਮਨੀ ਚੋਣਾਂ ਹੋਈਆਂ। ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਜਿੱਤੇ ਆਮ ਆਦਮੀ ਪਾਰਟੀ ਦੀ ਟਿਕਟ ਤੋਂ, ਕਿਉਂਕਿ ਅਕਾਲੀ ਦਲ ਚੋਂ ਆਏ ਸੀ, ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ, ਇਹ ਜਿੱਤੇ। ਡੇਰਾ ਬਾਬਾ ਨਾਨਕ ਤੋਂ ਗੁਰਦੀਪ ਸਿੰਘ ਰੰਧਾਵਾ ਨੂੰ ਪਾਰਟੀ ਨੇ ਟਿਕਟ ਦਿੱਤੀ ਸੀ। ਸੁਖਜਿੰਦਰ ਰੰਧਾਵਾ ਦੀ ਧਰਮ ਪਤਨੀ ਚੋਣ ਮੈਦਾਨ ਦੇ ਵਿੱਚ ਸੀ ਉਦੋਂ, ਤਾਂ ਉੱਥੋਂ ਗੁਰਦੀਪ ਸਿੰਘ ਰੰਧਾਵਾ ਜਿੱਤੇ। ਇਹ ਦੂਸਰੀ ਸੀਟ ਜਿਹੜੀ ਆਮ ਆਦਮੀ ਪਾਰਟੀ ਦੇ ਖਾਤੇ 'ਚ ਪਈ। ਤੀਸਰੀ ਸੀਟ ਆਮ ਆਦਮੀ ਪਾਰਟੀ ਨੇ ਇੱਕ ਹੋਰ ਜਿੱਤੀ, ਜਿਹੜੀ ਰਾਜਕੁਮਾਰ ਚੱਬੇਵਾਲ ਦੀ ਸੀ, ਚੱਬੇਵਾਲ ਵਿਧਾਨ ਸਭਾ ਸੀਟ। ਉੱਥੇ ਰਾਜਕੁਮਾਰ ਚੱਬੇਵਾਲ ਦੇ ਬੇਟੇ ਡਾਕਟਰ ਇਸ਼ਾਂਕ ਚੱਬੇਵਾਲ ਨੂੰ ਟਿਕਟ ਦਿੱਤੀ ਗਈ ਸੀ, ਤਾਂ ਉੱਥੋਂ ਉਹ ਜਿੱਤੇ। ਪਰ ਬਰਨਾਲਾ ਦੀ ਜਿਹੜੀ ਸੀਟ ਸੀ ਇੱਕ, ਉਹ ਸੀਟ ਆਮ ਆਦਮੀ ਪਾਰਟੀ ਹਾਰ ਗਈ ਔਰ ਉਹ ਸੀਟ ਕਾਂਗਰਸ ਦੇ ਖਾਤੇ ਦੇ ਵਿੱਚ ਗਈ ਤੇ ਬਰਨਾਲਾ ਦੀ ਸੀਟ ਤੋਂ ਕਾਂਗਰਸ ਦੇ ਕਾਕਾ ਢਿੱਲੋਂ ਜਿਹੜੇ ਸੀ ਉਹ ਜੇਤੂ ਰਹੇ। ਇੱਥੇ ਇੱਕ ਸੀਟ ਦਾ ਲਾਸ ਆਮ ਆਦਮੀ ਪਾਰਟੀ ਨੂੰ ਹੋਇਆ ਬਾਈ ਇਲੈਕਸ਼ਨ 'ਚ, ਪਰ ਉਹਨਾਂ ਨੇ ਤਿੰਨ ਜਿੱਤੀਆਂ, ਤਾਂ ਇਸ ਚੀਜ਼ ਨਾਲ ਉਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਪਿਆ। ਤੇ ਹੁਣ ਉਸ ਤੋਂ ਅਗਲੀ ਜਿਹੜੀ ਚੋਣ ਆ ਗਈ ਹੈ, ਉਹ ਹੈ ਲੁਧਿਆਣਾ ਪੱਛਮੀ ਦੀ। ਹੁਣ ਜਿਹੜਾ ਅਸੀਂ ਸ਼ੁਰੂਆਤ 'ਚ ਜ਼ਿਕਰ ਕਰ ਰਹੇ ਸੀ ਕਿ ਹੁਣ ਲੁਧਿਆਣਾ ਪੱਛਮੀ ਤੇ ਨਤੀਜਿਆਂ ਤੇ ਜ਼ਿਕਰ ਕਰ ਲੈਂਦੇ ਆ ਕਿ ਉੱਥੇ ਕਿਹੜੀ ਕਿਹੜੀ ਪਾਰਟੀ ਦਾ ਆਗੂ ਕਿਹੜੇ ਕਿਹੜੇ ਸੰਨ ਦੇ ਵਿੱਚ। 2002 ਤੋਂ ਜੇ ਬਾਹਲਾ ਪਿੱਛੇ ਨਾ ਜਾਈਏ ਤਾਂ 2002 ਦੇ ਵਿੱਚ ਇਹ ਸੀਟ ਜਿਹੜੀ ਹੈ ਇਹ ਕਾਂਗਰਸ ਪਾਰਟੀ ਨੇ ਜਿੱਤੀ ਸੀ। ਫਿਰ 2007 ਦੇ ਵਿੱਚ ਇਹ ਸੀਟ ਅਕਾਲੀ ਦਲ ਦੇ ਖਾਤੇ 'ਚ ਆ ਗਈ। 7 ਦੇ ਵਿੱਚ ਇੱਥੋਂ ਅਕਾਲੀ ਦਲ, ਕਿਉਂਕਿ ਉਸ ਵੇਲੇ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੀ, ਤਾਂ 7 ਦੇ ਵਿੱਚ ਇੱਥੋਂ ਅਕਾਲੀ ਉਮੀਦਵਾਰ ਨੇ ਜਿੱਤ ਹਾਸਲ ਕੀਤੀ। ਫਿਰ 2012 ਦੇ ਵਿੱਚ ਅਕਾਲੀ ਦਲ ਤਾਂ ਰਿਪੀਟ ਕਰ ਗਿਆ, ਪਰ ਇਹ ਸੀਟ ਅਕਾਲੀ ਦਲ ਨੂੰ ਨਸੀਬ ਨਹੀਂ ਹੋਈ। ਇੱਥੋਂ ਕਾਂਗਰਸ ਦੇ bharat bhushan ashu ਨੇ ਜਿੱਤ ਦਰਜ ਕੀਤੀ। ਫਿਰ ਲਗਾਤਾਰ ਦੂਜੀ ਵਾਰ 2017 ਦੇ ਵਿੱਚ ਕਾਂਗਰਸ ਦੇ bharat bhushan ashu ਫਿਰ ਜਿੱਤੇ ਇਸੇ ਸੀਟ ਤੋਂ, ਪਰ 2022 ਦੇ ਵਿੱਚ ਉਹ ਹੈਟ੍ਰਿਕ ਮਾਰਨ ਤੋਂ ਖੁੰਝ ਗਏ ਤੇ ਇੱਥੇ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਗੋਗੀ ਜਿੱਤ ਗਏ। ਪਰ ਹੁਣ ਪਿਛਲੇ ਸਮੇਂ ਦੇ ਵਿੱਚ ਗੁਰਪ੍ਰੀਤ ਗੋਗੀ ਦਾ ਦੇਹਾਂਤ ਹੋ ਗਿਆ, ਤਾਂ ਹੁਣ ਇਹ ਸੀਟ ਮੁੜ ਖਾਲੀ ਹੋ ਗਈ ਹੈ। ਕਾਂਗਰਸ ਨੇ ਮੁੜ bharat bhushan ashu ਨੂੰ ਹੀ ਇਹ ਟਿਕਟ ਦੇ ਦਿੱਤੀ ਹੈ। ਇਹਨਾਂ ਨੇ ਆਪਣੇ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਟਿਕਟ ਜਿਹੜੀ ਸੀ ਉਹ ਐਲਾਨੀ ਸੀ ਔਰ ਉਸ ਤੋਂ ਬਾਅਦ ਕਾਂਗਰਸ ਤੇ ਉਸ ਤੋਂ ਬਾਅਦ ਅਕਾਲੀ ਦਲ ਤੇ ਹੁਣ ਇੱਕ ਬੀਜੇਪੀ ਦਾ ਜਿਹੜਾ ਉਮੀਦਵਾਰ ਹੈ ਉਹ ਐਲਾਨਿਆ ਜਾਣਾ ਬਾਕੀ ਹੈ। ਸੋ ਇਹ ਜੋੜ ਘਟਾਓ ਜਿਹੜਾ ਹੈ ਇਹ ਹੁਣ ਤੱਕ ਲੁਧਿਆਣਾ ਪੱਛਮੀ ਸੀਟ ਦਾ ਰਿਹਾ ਹੈ। ਹੁਣ ਬਾਈ ਇਲੈਕਸ਼ਨਾਂ ਦੇ ਵਿੱਚ ਅੱਗੇ ਕੀ ਨਤੀਜੇ ਜਿਹੜੇ ਨੇ ਉਹ ਆਉਂਦੇ ਨੇ, ਇਸ ਤੇ ਸਭ ਦੀ ਨਜ਼ਰ ਰਹੇਗੀ।
ਹੈ। ਇਲੈਕਸ਼ਨ 'ਚ ਕੋਈ ਚੀਜ਼ ਦੀ ਕਸਰ ਛੱਡਣੀ ਨਹੀਂ ਚਾਹੀਦੀ। 2022 'ਚ ਜਿਹੜੀਆਂ ਕਮੀਆਂ ਰਹਿ ਗਈਆਂ, ਉਹ ਕਮੀਆਂ ਨੂੰ ਵੀ ਦੂਰ ਕਰਨਾ ਹੈ। ਕਿਸ ਕਰਕੇ ਲੋਕ ਸਾਡੇ ਤੋਂ ਦੂਰ ਹੋਏ ਸੀਗੇ, ਉਹ ਆਪਣੇ ਅੰਦਰ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਕਮਜ਼ੋਰੀਆਂ ਦੂਰ ਕਰਕੇ ਲੋਕਾਂ 'ਚ ਦੁਬਾਰਾ ਜਾਣਾ, ਲੋਕਾਂ ਨੂੰ ਦੁਬਾਰਾ ਵਿਸ਼ਵਾਸ ਦਿਲਾਉਣਾ ਹੈ ਵੀ ਜੋ ਤੁਸੀਂ ਚਾਹੁੰਦੇ ਹੋ ਉਹ ਅਸੀਂ ਔਰ ਕਾਂਗਰਸ ਪਾਰਟੀ ਇਹ ਪੂਰੀ ਕਰ ਸਕਦੀ ਹੈ। ਤੇ ਖਾਸ ਤੌਰ ਤੇ ਜੋ ਬੌਂਡਿੰਗ ਉਹਨਾਂ ਨਾਲ ਸੀ, ਜੋ ਰਿਸ਼ਤੇ ਉਹਨਾਂ ਨਾਲ ਸੀਗੇ, ਉਹ ਅਸੀਂ ਦੁਬਾਰਾ ਤੋਂ ਐਸਟੈਬਲਿਸ਼ ਕਰਨੇ ਚਾਹੁੰਦੇ ਹਾਂ।
ਤੇ ਅਗਲੀ ਖਬਰ ਵੱਲ ਵਧਦੇ ਹਾਂ। shiromani akali dal ਦੇ ਕੌਂਸਲਰ ਦਾ ਅੱਜ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਅੰਮ੍ਰਿਤਸਰ ਦੇ ਵਿੱਚ ਹਰਜਿੰਦਰ ਸਿੰਘ ਨਾਮ ਦੇ ਸ਼ਖਸ ਨੂੰ ਗੋਲੀਆਂ ਮਾਰੀਆਂ ਗਈਆਂ। ਹਰਜਿੰਦਰ ਦੇ ਸਿਰ ਦੇ ਵਿੱਚ ਦੋ ਗੋਲੀਆਂ ਲੱਗੀਆਂ। ਹੁਣ ਪੁਲਿਸ ਨੂੰ ਉਹਨਾਂ ਮੁਲਜ਼ਮਾਂ ਬਾਰੇ ਅਹਿਮ ਸੁਰਾਗ ਮਿਲੇ ਨੇ। ਸੀਸੀਟੀਵੀ ਦੇ ਆਧਾਰ ਤੇ ਇਹਨਾਂ ਮੁਲਜ਼ਮਾਂ ਬਾਰੇ ਪੁਲਿਸ ਨੂੰ ਪਤਾ ਚੱਲਿਆ ਔਰ ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਛੇਤੀ ਉਹਨਾਂ ਦੀ ਪੈੜ ਨੱਪ ਲਈ ਜਾਏਗੀ, ਛੇਤੀ ਉਹ ਪੁਲਿਸ ਦੀ ਗਿਰਫਤ 'ਚ ਹੋਣਗੇ। ਉਧਰ ਪਰਿਵਾਰ, ਕੌਂਸਲਰ ਦਾ ਪਰਿਵਾਰ ਪੁਲਿਸ ਦੀ ਕਾਰਵਾਈ ਤੇ ਸਵਾਲ ਚੱਕ ਰਿਹਾ ਹੈ। ਉਹਨਾਂ ਕਿਹਾ ਕਿ ਹਰਜਿੰਦਰ ਤੇ ਪਹਿਲਾਂ ਵੀ ਹਮਲੇ ਹੋ ਚੁੱਕੇ ਨੇ, ਪਰ ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਕਿਹਾ ਕਿ ਰਾਤ ਵੇਲੇ ਹਮਲਾਵਰ ਆਉਂਦੇ ਸੀ ਔਰ ਗੋਲੀ ਚਲਾ ਕੇ ਚਲੇ ਜਾਂਦੇ ਸੀ। ਹਰਜਿੰਦਰ ਸਿੰਘ ਜੰਡਿਆਲਾ ਗੁਰੂ ਤੋਂ ਮੌਜੂਦਾ ਕੌਂਸਲਰ ਸੀ ਔਰ ਪਰਿਵਾਰ ਇਹ ਕਹਿ ਰਿਹਾ ਕਿ ਪਹਿਲਾਂ ਵੀ ਉਹਨਾਂ ਤੇ ਅਟੈਕ ਹੋ ਚੁੱਕੇ ਨੇ। ਅੱਜ ਦਿਨ ਦਿਹਾੜੇ ਮੁੜ ਅਟੈਕ ਕੀਤਾ ਗਿਆ ਔਰ ਦੋ ਗੋਲੀਆਂ ਹਰਜਿੰਦਰ ਸਿੰਘ ਦੇ ਸਿਰ 'ਚ ਲੱਗੀਆਂ, ਜਿਸ ਕਰਕੇ ਹਰਜਿੰਦਰ ਦੀ ਜਾਨ ਚਲੀ ਗਈ। ਸੋ ਪਰਿਵਾਰ ਹੁਣ ਪੁਲਿਸ ਤੇ ਸਵਾਲ ਚੱਕ ਰਿਹਾ ਹੈ। ਉਧਰ ਪੁਲਿਸ ਇਹ ਕਹਿ ਰਹੀ ਹੈ ਕਿ ਅਸੀਂ ਹਮਲਾਵਰਾਂ ਦੀ ਪੈੜ ਨੱਪ ਲਈ ਹੈ ਔਰ ਛੇਤੀ ਹਮਲਾਵਰਾਂ ਨੂੰ ਕਾਬੂ ਕਰ ਲਿਆ ਜਾਏਗਾ। ਉਹਨਾਂ ਦੀਆਂ ਸੀਸੀਟੀਵੀ ਦੇ ਜ਼ਰੀਏ ਹਮਲਾਵਰਾਂ ਦੀ ਪਛਾਣ ਹੋ ਗਈ ਹੈ, ਇਹ ਪੁਲਿਸ ਦਾ ਦਾਅਵਾ ਹੈ। ਸੋ ਅਕਾਲੀ ਦਲ ਦਾ ਕੌਂਸਲਰ ਸੀ ਹਰਜਿੰਦਰ ਸਿੰਘ, ਜਿਸ ਤੇ ਪਹਿਲਾਂ ਵੀ ਦੋ ਵਾਰ ਪਰਿਵਾਰ ਕਹਿ ਰਿਹਾ ਕਿ ਅਟੈਕ ਹੋਏ ਨੇ ਔਰ ਉਸ ਦੀਆਂ ਵੀ ਕੁਝ ਸੀਸੀਟੀਵੀ ਫੁਟੇਜ ਜਿਹੜੀਆਂ ਉਹ ਸਾਹਮਣੇ ਆਈਆਂ ਨੇ। ਔਰ ਹੁਣ ਅੱਜ ਜਦੋਂ ਦੋ ਹਮਲਾਵਰ ਆਏ, ਦੱਸਿਆ ਜਾ ਰਿਹਾ ਹੈ ਕਿ ਬਾਈਕ ਸਵਾਰ ਦੋਨੇ ਹਮਲਾਵਰ ਸੀ, ਆ ਕੇ ਉਹਨਾਂ ਨੇ ਚਾਰ ਗੋਲੀਆਂ ਚਲਾਈਆਂ, ਜਿਹਦੇ ਵਿੱਚੋਂ ਦੋ ਗੋਲੀਆਂ ਹਰਜਿੰਦਰ ਸਿੰਘ ਦੇ ਸਿਰ 'ਚ ਲੱਗੀਆਂ ਔਰ ਇਸ ਵਜ੍ਹਾ ਨਾਲ ਹਰਜਿੰਦਰ ਸਿੰਘ ਦੀ ਮੌਤ ਹੋ ਗਈ। ਸੋ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ, ਗਮ ਦਾ ਮਾਹੌਲ ਹੈ। shiromani akali dal ਦੇ ਆਗੂ ਲਗਾਤਾਰ ਲਾਅ ਐਂਡ ਆਰਡਰ ਦੇ ਮਸਲੇ ਨੂੰ ਲੈ ਕੇ ਸਰਕਾਰ ਨੂੰ ਘੇਰ ਰਹੇ ਨੇ ਔਰ ਸਰਕਾਰ ਤੇ ਸਵਾਲ ਚੱਕ ਰਹੇ ਨੇ ਔਰ ਹਰਜਿੰਦਰ ਦਾ ਪਰਿਵਾਰ ਪੁਲਿਸ ਤੇ ਸਵਾਲ ਚੱਕ ਰਿਹਾ ਹੈ ਕਿ ਜੇ ਪੁਲਿਸ ਨੇ ਸਮਾਂ ਰਹਿੰਦੇ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਇਹ ਘਟਨਾ ਨਹੀਂ ਹੋਣੀ ਸੀ। ਪਰਿਵਾਰ ਕਹਿ ਰਿਹਾ ਕਿ ਪਹਿਲਾਂ ਵੀ ਅਟੈਕ ਹੋਇਆ, ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ, ਪਰ ਪੁਲਿਸ ਨੇ ਪਹਿਲਾਂ ਕੋਈ ਕਾਰਵਾਈ ਨਹੀਂ ਕੀਤੀ।
ਤੇ ਪੰਜ ਹਮਲੇ ਜੀ, ਪੰਜ।
ਪੰਜ ਹਮਲੇ ਹੋ ਚੁੱਕੇ ਆ।
ਤੁਸੀਂ ਰਿਪੋਰਟ ਦਿੱਤੀ ਕੋਈ ਪੁਲਿਸ ਨੂੰ ਦੱਸਿਆ ਉਦੋਂ ਦਾ ਵੀ?
ਇੱਥੇ ਮਹਾਰਾਜ ਪੁਲਿਸ ਪਹੁੰਚਦੀ ਨਹੀਂ ਤਾਂ ਦੱਸੋ ਕਿਹਨੂੰ ਕੋਈ।
ਇੱਕ ਹੀ ਬੜੀ ਐਸਐਸਬੀ ਟਾਕਰ।
ਹਾਂਜੀ, ਕੋਈ ਕਾਰਵਾਈ ਢਿੱਲੀ ਰਹੀ ਹੈ?
ਮੈਂ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ। ਬੁੜੀਆਂ ਫੜੀਆਂ, ਘੰਟੇ ਬਾਅਦ ਘਰ ਆ ਗਈਆਂ ਵਾ।
ਪਿਛਲੇ ਦਿਨ ਗੋਲੀ ਵੀ ਚੱਲੀ ਘਰ ਦੇ ਬਾਹਰ?
ਹਾਂਜੀ।
ਉਹ ਕੀ ਗੱਲ ਹੋਈ?
ਪਤਾ ਨਹੀਂ, ਉਹ ਸੁੱਤਿਆਂ ਨੇ ਚੱਲ ਆਉਂਦੇ, ਸੁੱਤਿਆਂ ਨੇ ਆਉਂਦੇ ਸੀ ਜਦੋਂ ਆਉਂਦੇ।
ਕੀ ਮੰਗ ਕਰਦੇ ਜੀ?
ਗੋਲੀ ਚਲਾ ਕੇ ਤੇ ਗਾਂਹ ਜਾਂਦੇ ਸੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜਿਹੜੀ ਘਟਨਾ ਹੋਈ ਹੈ?
ਅਸੀਂ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਅਸੀਂ ਤਾਂ ਮੰਗਿਆ ਵੀ ਇਹਨਾਂ ਨੇ ਪੈਰਵਾਈ ਕਰੋ ਬੰਦਿਆਂ ਦਾ, ਪੁਲਿਸ ਨੇ ਫੜੋ ਇਹਨਾਂ ਨੇ, ਜੇ ਨਹੀਂ ਬੰਦੇ ਕਾਬੂ ਨੇ ਜਨਾਨੀਆਂ ਫੜੋ, ਆਪੇ ਆਉਣਗੇ।
ਗੱਲ ਮਤਲਬ ਇੱਥੇ ਨਗਰ ਕੌਂਸਲ ਜੰਡਿਆਲਾ shiromani akali dal ਦਾ ਐਮਸੀ ਸਾਹਿਬ ਹੀ 6 ਵਾਰਡ ਦੇ ਬਹੁਤ ਵਧੀਆ ਬੰਦੇ ਸੀਗੇ। ਪਹਿਲਾਂ ਸ਼ਮਸ਼ੇਰ ਸਿੰਘ ਦਾ ਮੁੰਡਾ ਪੂਰਾ ਹੋ ਗਿਆ, ਇਸੇ ਤਰ੍ਹਾਂ ਗੋਲੀਆਂ ਚੱਲੀਆਂ, ਫੇਰ ਇੱਥੇ ਚੱਲੀਆਂ। ਆਹ ਚੱਕਰ ਹੈਗੀ।
ਹਰਜਿੰਦਰ ਸਿੰਘ ਆ, ਸਨ of Lakhbir Singh ਜੀ, ਵਾਰਡ ਨੰਬਰ 2 ਜੰਡਿਆਲਾ ਗੁਰੂ ਤੋਂ। ਇਹ ਉੱਥੇ ਦੇ ਮੌਜੂਦਾ ਕੌਂਸਲਰ ਵੀ ਨੇ।
ਇਹ ਅੱਜ ਥਾਣਾ ਛੇਹਰਟਾ ਦੇ ਏਰੀਏ ਦੇ ਸਾਲੇ ਦਾ, ਭੈਣੀ ਤੋਂ ਪਿੰਡ ਦੇ ਇਹਨਾਂ ਦਾ ਸਾਲਾ ਵਾ, ਉਹਦਾ ਫੰਕਸ਼ਨ ਸੀ ਉੱਥੇ ਗੁਰਦੁਆਰਾ ਸਾਹਿਬ। ਫੰਕਸ਼ਨ ਤੋਂ ਬਾਅਦ ਇਹ ਹੋਟਲ ਦੇ ਵਿੱਚ ਚਾਹ ਪਾਣੀ ਪੀਣ ਲੱਗੇ ਸੀ। ਇਹ ਜਿੱਦਾਂ ਹੀ ਗੱਡੀ 'ਚ ਉਤਰ ਕੇ ਉਧਰ ਆਪਣੀ ਹੋਟਲ ਵੱਲ ਨੂੰ ਜਾ ਰਹੇ ਸੀ ਤੇ ਕੁਝ ਬੰਦਿਆਂ ਨੇ ਉਹਨਾਂ ਦੇ ਉੱਤੇ ਫਾਇਰਿੰਗ ਕਰ ਦਿੱਤੀ ਹੈ, ਜਿਹੜੀਆਂ ਗੋਲੀਆਂ ਲੱਗਣ ਨਾਲ ਇਹਨਾਂ ਦੀ ਮੌਤ ਹੋ ਗਈ। ਜੋ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ, ਜੋ ਇਹਨਾਂ ਨੇ ਪਰਿਵਾਰ ਨੇ ਸਾਨੂੰ ਦੱਸਿਆ ਕਿ ਕੁਝ ਦਿਨ ਪਹਿਲਾਂ ਇਹਨਾਂ ਦੇ ਘਰ ਦੇ ਉੱਤੇ ਵੀ ਜਿਹੜੀ ਆ ਉਹ ਕਿਸੇ ਨੇ ਹਮਲਾ ਕੀਤਾ ਸੀ। ਪਹਿਲਾਂ ਇਹਨਾਂ ਦੇ ਨਾਲ ਬਤਾਰਾ ਇਹਨਾਂ ਨੇ ਪਰਿਵਾਰ ਤੇ ਸਿਕਿਉਰਿਟੀ ਰੱਖਦੇ ਸੀ, ਧਿਆਨ ਵੀ ਰੱਖਦੇ ਸੀ, ਲੇਕਿਨ ਇਹਨਾਂ ਨੇ ਨਾ ਸਾਨੂੰ ਇਨਫੋਰਮ ਕੀਤਾ। ਅੱਜ ਇਹ ਕੁਦਰਤੀ ਫੰਕਸ਼ਨ ਤੇ ਆਏ ਸੀ, ਜਿੱਥੇ ਦੋਸ਼ੀਆਂ ਨੇ ਇਹਨਾਂ ਦੀ ਜਿਹੜੀ ਰੈਕੀ ਕਰਕੇ ਇਹਨਾਂ ਤੇ ਗੋਲੀ ਚਲਾਈ ਹੈ, ਜਿਹਦੇ ਅਸੀਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਬਾਈ ਨੇਮ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਲਦੀ ਜਿਹੜਾ ਸਾਡੀਆਂ ਟੀਮਾਂ ਗ੍ਰਿਫਤਾਰ ਕਰਨ ਵਾਸਤੇ ਚੱਲ।
ਤਾਂ ਕਾਉਂਸਲਰ ਦੇ ਕਤਲ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਬਿਆਨ ਆਇਆ। ਮਜੀਠੀਆ ਨੇ ਵੱਡੇ ਇਲਜ਼ਾਮ ਲਾਏ ਨੇ ਕਿ ਪੁਲਿਸ ਨੇ ਹਰਜਿੰਦਰ ਦੇ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਕਿਹਾ ਕਿ ਹਰਜਿੰਦਰ ਤੇ ਪਹਿਲਾਂ ਵੀ ਅਟੈਕ ਹੋਇਆ, ਲਗਾਤਾਰ ਧਮਕੀਆਂ ਮਿਲ ਰਹੀਆਂ ਸੀ। ਕੌਂਸਲਰ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ, ਪਰ ਕੋਈ ਕਾਰਵਾਈ ਨਹੀਂ ਹੋਈ ਤੇ ਅੱਜ ਹਰਜਿੰਦਰ ਦਾ ਕਤਲ ਹੋ ਗਿਆ। ਸੋ ਬਿਕਰਮ ਸਿੰਘ ਮਜੀਠੀਆ ਨੇ ਇਸ ਕਤਲ ਦੇ ਮਾਮਲੇ ਨੂੰ ਲੈ ਕੇ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ।
ਬੜੀ ਦੁਖਦਾਈ ਖਬਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਾਡੇ ਚੁਣੇ ਹੋਏ ਨੁਮਾਇੰਦੇ ਕਾਉਂਸਲਰ shiromani akali dal ਨਾਲ ਸੰਬੰਧਿਤ ਹਲਕਾ ਜੰਡਿਆਲਾ ਗੁਰੂ ਤੋਂ ਹਰਜਿੰਦਰ ਸਿੰਘ, ਉਹਨਾਂ ਦੀ ਅੱਜ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰਤੀ ਗਈ ਹੈ। ਔਰ ਅਫਸੋਸ ਦੀ ਗੱਲ ਇਹ ਹੈ ਕਿ ਲਾਅ ਐਂਡ ਆਰਡਰ ਦੇ ਹਾਲਾਤ ਇੰਨੇ ਮਾੜੇ ਹੈ ਕਿ ਪੁਲਿਸ ਹਮੇਸ਼ਾ ਬਾਅਦ 'ਚ ਰਿਐਕਟ ਕਰਦੀ। ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਸੀਸੀਟੀਵੀ ਸਾਂਝੀ ਕਰ ਰਿਹਾ, ਜਦ ਉਹਦੇ ਘਰ 'ਚ ਜਾ ਕੇ ਗੋਲੀਆਂ ਚਲਾਈਆਂ ਗਈਆਂ ਸਨ। ਉਹਨੇ ਦਰਖਾਸਤ ਵੀ ਦਿੱਤੀ, ਉਹਨੇ ਇਹ ਮੰਗ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਤੇ ਮੈਨੂੰ ਮੇਰੀ ਸੇਫਟੀ ਐਂਡ ਸਿਕਿਉਰਿਟੀ ਮੇਰੀ ਫੈਮਿਲੀ ਦੀ ਯਕੀਨੀ ਬਣਾਈ ਜਾਵੇ। ਮਗਰ ਅਫਸੋਸ ਦੀ ਗੱਲ ਹੈ ਕਿ ਕਿਉਂਕਿ ਸਿਆਸੀ ਵਿਰੋਧੀ ਪਾਰਟੀ ਨਾਲ ਸੰਬੰਧਿਤ ਹੈ, ਜੇ ਕਿਤੇ ਆਮ ਆਦਮੀ ਪਾਰਟੀ ਦਾ ਕਾਉਂਸਲਰ ਛੱਡੋ, ਮੈਂਬਰ ਹੀ ਹੁੰਦਾ ਤੇ ਇਹਨੂੰ ਵਾਧੂ ਸਿਕਿਉਰਿਟੀ ਦੇ ਦੇਣੀ ਸੀ, ਮਗਰ ਕਿਉਂ
ਤਾਂ ਬਿਕਰਮ ਸਿੰਘ ਮਜੀਠੀਆ ਨੇ ਸਵਾਲ ਚੱਕੇ ਨੇ। ਉਧਰ ravneet bittu ਵੱਲੋਂ ਵੀ ਇੱਕ ਪੋਸਟ ਪਾਈ ਗਈ ਹੈ। ravneet bittu ਨੇ ਲਿਖਿਆ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਵਿਗੜ ਰਹੀ ਹੈ। ਪਹਿਲਾਂ ਤੋਂ ਮਿਲੀਆਂ ਧਮਕੀਆਂ ਦੇ ਬਾਵਜੂਦ ਅੱਜ ਕੌਂਸਲਰ ਹਰਜਿੰਦਰ ਸਿੰਘ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਉਸਨੇ ਪੁਲਿਸ ਸ਼ਿਕਾਇਤਾਂ ਦਰਜ ਕਰਵਾਈਆਂ, ਕੋਈ ਕਾਰਵਾਈ ਨਹੀਂ ਕੀਤੀ ਗਈ। ਮੁੱਖ ਮੰਤਰੀ ਭਗਵੰਤ ਮਾਨ ਤੇ ਡੀਐਸਪੀ ਨੂੰ ਇਸ ਅਸਫਲਤਾ ਲਈ ਜਵਾਬਦੇਹ ਹੋਣਾ ਚਾਹੀਦਾ ਹੈ। ਇਹ ਸਿਰਫ ਲਾਪਰਵਾਹੀ ਨਹੀਂ, ਹੁਣ ਚੁੱਪ ਰਹਿਣ ਦਾ ਸਮਾਂ ਨਹੀਂ। ਲੋਕਾਂ ਦੀ ਹਿਫਾਜ਼ਤ ਲਈ ਸੱਤਾ 'ਚ ਬੈਠੇ ਹਰ ਵਿਅਕਤੀ ਦੀ ਜਵਾਬਦੇਹੀ ਲਾਜ਼ਮੀ ਹੈ। ਇਹ ਟਵੀਟ ravneet bittu ਵੱਲੋਂ ਕੀਤਾ ਗਿਆ। ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਨੇ ਫੋਨ ਲਾਈਨ ਤੇ ਹੋਰ ਜਾਣਕਾਰੀ ਦੇ ਲਈ।
ਰਾਜੀਵ, ਹੁਣ ਤੱਕ ਕੋਈ ਕਲੂ ਮਿਲ ਪਾਇਆ? ਪੁਲਿਸ ਕੋਈ ਪੈੜ ਨੱਪ ਪਾਈ ਹੈ?
ਬਿਲਕੁਲ ਵਿਜੇ, ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿੰਨੇ ਵੀ ਮੁਲਜ਼ਮ ਨੇ ਉਹਨਾਂ ਦੀ ਪਛਾਣ ਕਰ ਲਈ ਗਈ ਹੈ ਔਰ 22 ਨੇ ਉਹਨਾਂ ਦੇ ਉੱਤੇ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਹੈ ਔਰ ਬਹੁਤ ਜਲਦ ਪੁਲਿਸ ਦਾ ਦਾਅਵਾ ਹੈ ਕਿ ਅਸੀਂ ਉਹਨਾਂ ਨੂੰ ਕਾਬੂ ਵੀ ਕਰਾਂਗੇ, ਕਿਉਂਕਿ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਐਸਐਸਪੀ ਨੇ ਮਨਿੰਦਰ ਸਿੰਘ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕਿਉਂਕਿ ਜਿਹੜਾ ਹਰਜਿੰਦਰ ਸਿੰਘ ਹੈ, ਇਸ ਵੱਲੋਂ ਪਹਿਲਾਂ ਵੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾ ਚੁੱਕੀ ਹੈ। ਜਿਸ ਤਰ੍ਹਾਂ ਵਿਕਰਮ ਮਜੀਠੀਆ ਨੇ ਵੀ ਜ਼ਿਕਰ ਕੀਤਾ ਕਿ ਇੱਕ ਸੀਸੀਟੀਵੀ ਜਿਹੜੀ ਹੈ ਉਹਨਾਂ ਵੱਲੋਂ ਉਹ ਸਾਂਝੀ ਕੀਤੀ ਗਈ ਹੈ, ਜਿਹੜਾ ਉਹਨਾਂ ਵੱਲੋਂ ਟਵੀਟ ਕੀਤਾ ਗਿਆ ਉਸ ਦੇ ਵਿੱਚ ਉਸ ਸੀਸੀਟੀਵੀ ਦਾ ਵੀ ਜ਼ਿਕਰ ਕੀਤਾ ਗਿਆ, ਕਿਉਂਕਿ ਜਿਹੜਾ ਹਰਜਿੰਦਰ ਸਿੰਘ ਹੈ ਉਹ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਤੇ ਇਸ ਕਰਕੇ ਅਕਾਲੀ ਦਲ ਦੇ ਵਿੱਚ ਮਾਝੇ ਖੇਤਰ ਦੀ ਗੱਲ ਕੀਤੀ ਜਾਵੇ ਤਾਂ ਵਿਕਰਮ ਮਜੀਠੀਆ ਸਭ ਤੋਂ ਵੱਡੇ ਲੀਡਰ ਦੇ ਤੌਰ ਤੇ ਦੇਖੇ ਜਾਂਦੇ ਨੇ। ਤਾਂ ਉਹਨਾਂ ਵੱਲੋਂ ਇਸ ਦਾ ਜਿੱਥੇ ਵਿਰੋਧ ਕੀਤਾ ਗਿਆ, ਉਸ ਦੇ ਨਾਲ ਹੀ ਪੰਜਾਬ ਸਰਕਾਰ ਦੀ ਜਿਹੜੀ ਕਾਨੂੰਨ ਵਿਵਸਥਾ ਉਸ ਦੇ ਉੱਤੇ ਵੀ ਸਵਾਲ ਖੜੇ ਕੀਤੇ ਗਏ ਨੇ। ਤਾਂ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਆਖਿਰਕਾਰ ਕਦੋਂ ਤੱਕ ਇਹਨਾਂ ਜਿਹੜੇ ਮੁਲਜ਼ਮਾਂ ਨੂੰ ਕਾਬੂ ਕਰਦੀ ਹੈ, ਕਿਉਂਕਿ ਜਿਹੜੇ ਅੰਮ੍ਰਿਤਸਰ ਦੇ ਏਡੀਸੀਪੀ ਨੇ ਹਰਪਾਲ ਸਿੰਘ, ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਜਿਹੜੇ ਮੁਲਜ਼ਮ ਨੇ ਉਹਨਾਂ ਨੇ ਉਹਨਾਂ ਦੇ ਨਾਮ ਵੀ ਦੱਸੇ ਕਿ ਇਹ ਮੁਲਜ਼ਮ ਜਿਹੜੇ ਨੇ ਪਿਛਲੇ ਲੰਮੇ ਸਮੇਂ ਤੋਂ ਹਰਜਿੰਦਰ ਸਿੰਘ ਨੂੰ ਧਮਕੀਆਂ ਵੀ ਦੇ ਰਹੇ ਸੀ ਔਰ ਇਹ ਵੀ ਗੱਲ ਉਹਨਾਂ ਵੱਲੋਂ ਕਹੀ ਜਾ ਰਹੀ ਸੀ ਕਿ ਅਸੀਂ ਜੋ ਹੈ ਉਸ ਨੂੰ ਗੋਲੀਆਂ ਕਿਸੇ ਵੇਲੇ ਵੀ ਮਾਰ ਸਕਦੇ ਹਾਂ, ਪਰ ਉਸ ਦਾ ਪਰਿਵਾਰ ਜੋ ਹੈ ਆਪਣੇ ਪੱਧਰ ਤੇ।
ਕੋਈ ਮਸਲਾ ਸਮਝ ਆਇਆ ਰਾਜੀਵ? ਮਸਲਾ ਕੀ ਸੀ? ਕੋਈ ਲਾਗ ਡਾਟ ਸੀ ਪੁਰਾਣੀ ਜਾਂ ਕੋਈ ਰੰਗਦਾਰੀ ਜਾਂ ਕੋਈ ਗੈਂਗਸਟਰ ਐਂਗਲ ਨਾਲ ਜੁੜਿਆ ਮਸਲਾ?
ਦੇਖੋ, ਪੁਰਾਣੀ ਰੰਜਿਸ਼ ਦੀ ਗੱਲ ਤਾਂ ਹੁਣ ਤੱਕ ਸਾਹਮਣੇ ਆ ਚੁੱਕੀ ਹੈ, ਪਰ ਰੰਜਿਸ਼ ਕਿਸ ਗੱਲ ਨੂੰ ਲੈ ਕੇ ਸੀ ਇਹ ਹਾਲੇ ਤੱਕ ਸਪਸ਼ਟ ਨਹੀਂ ਕੀਤਾ ਗਿਆ, ਨਾ ਤਾਂ ਪਰਿਵਾਰ ਵੱਲੋਂ ਦੱਸਿਆ ਗਿਆ।
ਹੂੰ
ਪਰ ਇਹ ਗੱਲ ਜ਼ਰੂਰ ਹੈ ਕਿ ਕੁਝ ਦਿਨ ਪਹਿਲਾਂ ਹਰਜਿੰਦਰ ਸਿੰਘ ਦੇ ਘਰ ਦੇ ਬਾਹਰ ਕੁਝ ਲੋਕ ਜਿਹੜੇ ਨੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਪਹੁੰਚਦੇ ਨੇ, ਉਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ ਔਰ ਪੁਲਿਸ ਨੂੰ ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ ਪਰਿਵਾਰ ਦਾ ਜਿਹੜਾ ਇਲਜ਼ਾਮ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ, ਕੋਈ ਸੁਰੱਖਿਆ ਦਾ ਪ੍ਰਬੰਧ ਪੁਲਿਸ ਦੇ ਵੱਲੋਂ ਨਹੀਂ ਕੀਤਾ ਗਿਆ।
ਹੂੰ
ਤਾਂ ਉਸ ਕਰਕੇ ਕਿਤੇ ਨਾ ਕਿਤੇ ਪਰਿਵਾਰ ਦੀ ਔਰ ਅਕਾਲੀ ਦਲ ਦੇ ਆਗੂਆਂ ਦੀ ਜਿਹੜੀ ਨਾਰਾਜ਼ਗੀ ਹੈ ਉਹ ਸਿੱਧੇ ਤੌਰ ਤੇ ਸਾਹਮਣੇ ਆ ਰਹੀ ਹੈ। ਔਰ ਵਿਕਰਮ ਮਜੀਠੀਆ ਨੇ ਵੀ ਇਹ ਜ਼ਿਕਰ ਕੀਤਾ ਕਿ ਪੁਲਿਸ ਹਮੇਸ਼ਾ ਕੋਈ ਕਾਂਡ ਹੋਣ ਤੋਂ ਬਾਅਦ ਰਿਐਕਟ ਕਰਦੀ ਹੈ, ਜਿਸ ਕਰਕੇ ਕਈ ਲੋਕਾਂ ਨੂੰ ਜਿਹੜੀ ਆਪਣੀ ਕੀਮਤੀ ਜਾਨ ਹੈ ਉਹ ਗਵਾਉਣੀ ਪੈਂਦੀ ਹੈ। ਤਾਂ ਹੁਣ ਲਾਜ਼ਮੀ ਤੌਰ ਤੇ ਕਿਉਂਕਿ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਇਹ ਕਾਉਂਸਲਰ ਸੀ ਔਰ ਉਸ ਦਾ ਬੇਰਹਿਮੀ ਦੇ ਨਾਲ ਦਿਨ ਦਿਹਾੜੇ ਕਤਲ ਕੀਤਾ ਗਿਆ, ਤਾਂ ਕੱਲ ਇਸ ਦਾ ਜਿਹੜਾ ਰਿਐਕਸ਼ਨ ਹੈ ਵੱਡੇ ਪੱਧਰ ਤੇ ਉਹ ਦੇਖਣ ਨੂੰ ਮਿਲ ਸਕਦਾ ਔਰ ਸਿਆਸੀ ਬਿਆਨਬਾਜ਼ੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਭਾਵੇਂ ਉਹ ravneet bittu ਹੋਣ ਜਾਂ ਫਿਰ ਵਿਕਰਮ ਮਜੀਠੀਆ, ਤਾਂ ਇੱਕ ਵੱਡਾ ਸਿਆਸੀ ਮੁੱਦਾ ਇਹ ਜ਼ਰੂਰ ਬਣਦਾ ਹੋਇਆ ਕੱਲ ਜੋ ਹੈ ਪੰਜਾਬ ਦੇ ਵਿੱਚ ਨਜ਼ਰ ਆ ਸਕਦਾ ਹੈ।
ਹੂੰ ਅੱਛਾ ਰਾਜੀਵ, ਅੱਜ ਦੀ ਕੋਈ ਸੀਸੀਟੀਵੀ ਨਜ਼ਰ ਕੋਈ ਆਈ ਹੈ?
ਦੇਖੋ, ਅੱਜ ਦੀ ਜਿਹੜੀ ਸੀਸੀਟੀਵੀ ਹੈ, ਪੁਲਿਸ ਦਾ ਦਾਅਵਾ ਹੈ ਕਿ ਅਸੀਂ ਉਸ ਸੀਸੀਟੀਵੀ ਦੇ ਆਧਾਰ ਤੇ ਹੀ ਜਿਹੜੇ ਮੁਲਜ਼ਮ ਨੇ ਉਹਨਾਂ ਦੀ ਪਛਾਣ ਕੀਤੀ ਹੈ, ਪਰ ਮੀਡੀਆ ਤੱਕ ਹਾਲੇ ਉਹ ਫੁਟੇਜ ਜਿਹੜੀ ਹੈ ਨਹੀਂ ਪਹੁੰਚੀ। ਪਰ ਕਿਉਂਕਿ ਜਦੋਂ ਇਹ ਕਤਲकांड ਜੋ ਹੈ ਇਸ ਨੂੰ ਜਦੋਂ ਅੰਜਾਮ ਦਿੱਤਾ ਜਾਂਦਾ ਹੈ ਤਾਂ ਤੁਰੰਤ ਪੁਲਿਸ ਵੱਲੋਂ ਜਿੰਨੇ ਵੀ ਆਸ-ਪਾਸ ਦੇ ਇਲਾਕੇ ਨੇ, ਕਿਉਂਕਿ ਛੇਹਰਟਾ ਸਾਹਿਬ ਜੋ ਗੁਰਦੁਆਰਾ ਸਾਹਿਬ ਹੈ ਉਸ ਦੇ ਨੇੜੇ ਇਹ ਘਟਨਾ ਵਾਪਰੀ ਸੀ ਔਰ ਆਸ-ਪਾਸ ਉਸਦੇ ਪੂਰਾ ਜਿਹੜਾ ਰਿਹਾਇਸ਼ੀ ਇਲਾਕਾ ਹੈ, ਹਰ ਪਾਸੇ ਭੀੜ ਭਾੜ ਜਿਹੜੀ ਹੈ ਉਹ ਰਹਿੰਦੀ ਹੈ। ਔਰ ਇਹ ਵੀ ਇੱਕ ਖੁਸ਼ਕਿਸਮਤੀ ਵਾਲੀ ਗੱਲ ਰਹੀ ਹੈ ਕਿ ਕਿਸੇ ਹੋਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸੀਸੀਟੀਵੀ ਫੁਟੇਜ ਲਾਜ਼ਮੀ ਤੌਰ ਤੇ ਪੁਲਿਸ ਵੱਲੋਂ ਕਬਜ਼ੇ ਦੇ ਵਿੱਚ ਲਈ ਗਈ ਹੈ ਔਰ ਉਸੇ ਦੇ ਆਧਾਰ ਤੇ ਇਹਨਾਂ ਮੁਲਜ਼ਮਾਂ ਦੀ ਜਿਹੜੀ ਪਛਾਣ ਹੈ ਉਹ ਕਰਨ ਦਾ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ।
ਠੀਕ ਹੈ,
ਜੀ ਵਿਜੇ।
ਠੀਕ ਹੈ, ਧੰਨਵਾਦ ਰਾਜੀਵ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਜਿਵੇਂ ਸਾਡੇ ਸਹਿਯੋਗੀ ਦੱਸ ਰਹੇ ਨੇ ਰਾਜੀਵ ਕਿ ਪੁਲਿਸ ਨੇ ਮੁਲਜ਼ਮਾਂ ਦੀ ਪਛਾਣ ਕਰ ਲਈ ਹੈ ਔਰ ਪੁਲਿਸ ਦਾਅਵਾ ਕਰ ਰਹੀ ਹੈ ਕਿ ਛੇਤੀ ਹੀ ਅਸੀਂ ਉਹਨਾਂ ਨੂੰ ਫੜ ਲਵਾਂਗੇ, ਛੇਤੀ ਹੀ ਪੁਲਿਸ ਦੇ ਸ਼ਿਕੰਜੇ 'ਚ ਹੋਣਗੇ। ਪਰ ਸਵਾਲ ਇਹ ਹੈ ਕਿ ਜਿਸ ਕਾਉਂਸਲਰ ਵੱਲੋਂ ਪਹਿਲਾਂ ਵੀ ਸ਼ਿਕਾਇਤ ਦਰਜ ਕਰਵਾਈ ਗਈ, ਜਿਸ ਨੂੰ ਖਤਰਾ ਸੀ, ਜੇ ਵਾਕਿਆ ਹੀ ਸਮੇਂ ਰਹਿੰਦੇ ਪੁਲਿਸ ਇਸ ਤੇ ਸਖਤ ਕਾਰਵਾਈ ਕਰਦੀ ਤਾਂ ਅੱਜ ਸ਼ਾਇਦ ਹਰਜਿੰਦਰ ਦੀ ਜਾਨ ਸਲਾਮਤ ਰਹਿੰਦੀ, ਪਰ ਹਰਜਿੰਦਰ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਔਰ ਹੁਣ ਇਹ ਪੰਜਾਬ ਦੇ ਵਿੱਚ ਇੱਕ ਵੱਡਾ ਸਿਆਸੀ ਮੁੱਦਾ ਬਣਦਾ ਵੀ ਨਜ਼ਰ ਆ ਰਿਹਾ, ਕਿਉਂਕਿ ਹਰਜਿੰਦਰ ਸਿੰਘ shiromani akali dal ਦੇ ਨਾਲ ਸੰਬੰਧਿਤ ਸੀ, ਅਕਾਲੀ ਦਲ ਦਾ ਕੌਂਸਲਰ ਸੀ ਔਰ ਇਸ ਕਰਕੇ ਅਕਾਲੀ ਨੇਤਾਵਾਂ ਵੱਲੋਂ ਸਿੱਧਾ ਸਿੱਧਾ ਸਰਕਾਰ ਨੂੰ ਇਸ ਦੇ ਲਈ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ। ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ, ਜ਼ਿਕਰ ਅੰਮ੍ਰਿਤਪਾਲ ਦੇ ਸਾਥੀਆਂ ਦਾ ਜੋ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਨੇ ਔਰ ਬਠਿੰਡਾ ਜੇਲ੍ਹ ਚੋਂ ਹੁਣ ਉਹਨਾਂ ਨੂੰ ਸ਼ਿਫਟ ਕੀਤੇ ਜਾਣ ਦੀ ਮੰਗ ਕੀਤੀ ਗਈ ਹੈ। ਅੰਮ੍ਰਿਤਪਾਲ ਦੇ ਸਾਥੀਆਂ ਨੇ ਆਪਣੀ ਜਾਨ ਨੂੰ ਨਸ਼ਾ ਤਸਕਰਾਂ ਤੋਂ ਖਤਰਾ ਦੱਸਿਆ ਹੈ। ਉਹਨਾਂ ਕਿਹਾ ਕਿ ਜੇਲ੍ਹ ਦੇ ਵਿੱਚ ਵੱਡੇ ਨਸ਼ਾ ਤਸਕਰ ਬੰਦ ਨੇ ਤੇ ਉਹਨਾਂ ਨੂੰ ਵੀ ਉਹਨਾਂ ਦੇ ਨਾਲ ਬੈਰਕਾਂ 'ਚ ਬੰਦ ਕੀਤਾ ਗਿਆ ਹੈ। ਸੋ ਵਕੀਲ ਦੇ ਜ਼ਰੀਏ ਇਹ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਕਿਸੇ ਹੋਰ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਏਡੀਜੀਪੀ ਜੇਲ੍ਹ ਨੇ ਉਹਨਾਂ ਦੀ ਅਰਜ਼ੀ ਰੱਦ ਕਰ ਦਿੱਤੀ। ਭਗਵੰਤ ਸਿੰਘ ਬਾਜੇਕੇ ਦਾ ਜ਼ਿਕਰ ਕੀਤਾ ਗਿਆ। ਉਹਨਾਂ ਕਿਹਾ ਕਿ ਭਗਵੰਤ ਸਿੰਘ ਬਾਜੇਕੇ ਦੀ ਜੇਲ੍ਹ ਤੋਂ ਫੋਨ ਤੇ ਪਰਿਵਾਰ ਨਾਲ ਗੱਲ ਕਰਨ ਦੀ ਸਹੂਲਤ ਵੀ ਬੰਦ ਕਰ ਦਿੱਤੀ ਗਈ ਹੈ। ਬਠਿੰਡਾ ਜੇਲ੍ਹ 'ਚ ਅੰਮ੍ਰਿਤਪਾਲ ਸਿੰਘ ਦੇ 4 ਸਾਥੀ ਇਸ ਵੇਲੇ ਬੰਦ ਨੇ।
ਕਿ ਕਿਸ ਤਰੀਕੇ ਦੇ ਨਾਲ ਜੋ ਇਹਨਾਂ ਨੂੰ ਜੋ ਜਾਨ ਨੂੰ ਖਤਰਾ ਹੈ ਤੇ ਜੋ ਏਡੀਜੀਪੀ ਪੰਜਾਬ ਪ੍ਰਿਜ਼ਨਸ ਨੇ ਉਹ ਇਹਨਾਂ ਦੀ ਜੋ ਐਪਲੀਕੇਸ਼ਨ ਹੈ ਉਹ ਮਨਜ਼ੂਰ ਨਹੀਂ ਕਰ ਰਹੇ ਤੇ ਉਹਨਾਂ ਨੇ ਖਾਰਜ ਕਰ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਜੇਲ੍ਹ ਵਿੱਚ ਸਾਹਮਣਾ ਵੀ ਕਰਨਾ ਪਿਆ। ਜੋ ਪ੍ਰਧਾਨ ਮੰਤਰੀ ਬਾਜੇਕੇ ਹੋਰਾਂ ਦੀ ਜੋ ਫੈਸਿਲਿਟੀ ਸੀ ਜੇਲ੍ਹ ਦੀ ਐਸਟੀਡੀ ਤੋਂ ਆਦੇ ਪਰਿਵਾਰ ਨਾਲ ਗੱਲਬਾਤ ਕਰਨ ਦੀ, ਉਹ ਬੰਦ ਕਰ ਦਿੱਤੀ ਗਈ ਹੈ। ਤੇ ਇਹਨਾਂ ਸਿੰਘਾਂ ਨੂੰ ਕਾਫੀ ਘੰਟੇ ਵੱਧ
ਤੇਜ਼ ਹਨੇਰੀ ਝੱਖੜ ਸਾਰੇ ਹੀ ਥਾਂ ਤੇ ਆਇਆ। ਹਾਲਾਂਕਿ ਸਾਰੇ ਹੀ ਨਾਰਥ ਇੰਡੀਆ ਨੂੰ ਉਸਨੇ ਆਪਣੀ ਚਪੇਟ 'ਚ ਲਿਆ। ਕਿਸ ਤਰੀਕੇ ਨਾਲ ਕਾਫੀ ਨੁਕਸਾਨ ਪਹੁੰਚਿਆ ਹੈ, ਕਿਤੇ ਸੋਲਰ ਪੈਨਲ ਡਿੱਗੇ ਨੇ ਤੇ ਕਿਤੇ ਹੋਰਡਿੰਗਸ ਡਿੱਗੇ ਨੇ। 50 ਫੁੱਟ ਉੱਚਾ ਇਹ ਹੋਰਡਿੰਗ ਦੱਸਿਆ ਜਾ ਰਿਹਾ, ਕਿਉਂਕਿ ਆਮੂਮਨ ਵੱਖ-ਵੱਖ ਥਾਵਾਂ ਤੇ ਲੱਗੇ ਹੁੰਦੇ ਨੇ। ਇਸ 'ਚ ਐਡਵਰਟੀਜ਼ਮੈਂਟ ਦਿੱਤੀ ਹੁੰਦੀ ਹੈ ਵੱਖ-ਵੱਖ ਕੰਪਨੀਆਂ ਦੇ ਵੱਲੋਂ। ਹੋਰਡਿੰਗ ਦੀ ਲਪੇਟ 'ਚ ਇੱਕ ਬਾਈਕ ਸਵਾਰ ਆ ਗਿਆ, ਕਿਉਂਕਿ ਤੇਜ਼ ਹਨੇਰੀ ਝੱਖੜ ਜਦੋਂ ਆ ਰਿਹਾ ਸੀ ਤੇ ਆ ਬਾਈਕ ਸਵਾਰ ਜਾ ਰਿਹਾ ਸੀ ਤੇ ਅਚਾਨਕ ਹੋਰਡਿੰਗ ਡਿੱਗਿਆ, ਹੋਰਡਿੰਗ ਇਸ ਦੇ ਉੱਪਰ ਡਿੱਗ ਗਿਆ, ਜਿਸ ਨਾਲ ਗੰਭੀਰ ਰੂਪ 'ਚ ਇਹ ਜੋ ਸ਼ਖਸ ਹੈ ਜ਼ਖਮੀ ਹੋ ਗਿਆ। ਉੱਪਰਲੇ ਪਾਸੇ ਤਸਵੀਰਾਂ, ਕਿਸ ਤਰੀਕੇ ਨਾਲ ਹੋਰਡਿੰਗ ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ, ਹੇਠਾਂ ਡਿੱਗ ਗਿਆ ਹੈ ਤੇ ਹੇਠਲੇ ਪਾਸੇ ਤਸਵੀਰ ਉਸ ਸ਼ਖਸ ਦੀ ਜੋ ਕਿ ਇਸ ਹੋਰਡਿੰਗ ਡਿੱਗਣ ਦੀ ਚਪੇਟ ਨਾਲ ਆ ਗਿਆ ਤੇ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਹਿਮਾਚਲ ਪ੍ਰਦੇਸ਼ ਦੀ। ਹਿਮਾਚਲ ਪ੍ਰਦੇਸ਼ ਦੇ ਰਾਮਪੁਰ 'ਚ ਬੱਦਲ ਫਟ ਗਿਆ ਹੈ ਤੇ ਬੱਦਲ ਫਟਣ ਕਰਕੇ ਭਾਰੀ ਨੁਕਸਾਨ ਹੋਇਆ ਹੈ। ਤੇਜ਼ ਪਾਣੀ 'ਚ ਕਈ ਵਾਹਨ, ਵਹੀਕਲਸ ਵਹਿ ਗਏ। ਆਵਾਜਾਈ ਵੀ ਪੂਰੀ ਤਰੀਕੇ ਨਾਲ ਠੱਪ ਹੋ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਬਚਾਅ ਕਾਰਜ ਲਗਾਤਾਰ ਜਾਰੀ ਹੈ। ਲੋਕਾਂ ਨੂੰ ਅਲਰਟ ਰਹਿਣ ਦੇ ਲਈ ਵੀ ਕਿਹਾ ਗਿਆ ਹੈ।
ਇਹ ਬਾਹ ਫਿਰ ਗੇੜਾ ਦੇ ਦਿਆ ਇਸਨੇ, ਉੱਪਰ ਫਿਰ ਹੋ ਗਿਆ।
ਤੇ ਕਿਸ ਤਰੀਕੇ ਨਾਲ ਕਈ ਗੱਡੀਆਂ ਮਲਬੇ ਦੀ ਚਪੇਟ ਦੇ ਨਾਲ ਹੀ ਵਹਿ ਗਈਆਂ, ਕਿਉਂਕਿ ਰਾਮਪੁਰਾ ਦੀਆਂ ਤਸਵੀਰਾਂ ਨੇ, ਹਿਮਾਚਲ ਦੇ ਭਾਰੀ ਨੁਕਸਾਨ ਹੋਇਆ ਹੈ, ਬੱਦਲ ਫਟਿਆ ਹੈ। ਆਮੂਮਨ ਜਦੋਂ ਬੱਦਲ ਫਟਦਾ ਹੈ ਤੇ ਕਿਸ ਤਰੀਕੇ ਨਾਲ ਭਾਰੀ ਨੁਕਸਾਨ ਹੁੰਦਾ ਹੈ।
कितना ज्यादा है ना?
ਰਾਮਪੁਰ ਹਿਮਾਚਲ ਦੀਆਂ ਤਸਵੀਰਾਂ, ਕਿਉਂਕਿ ਕੱਲ ਤੇਜ਼ ਹਨੇਰੀ ਮੀਂਹ ਝੱਖੜ ਆਇਆ ਸੀ।
हाँ, बस ये नाला फट गया ऊपर, गड्डियां आ गई ऊपर से।
ਕਿਸ ਤਰੀਕੇ ਨਾਲ ਪਹਾੜੀ ਇਲਾਕਿਆਂ ਤੋਂ ਲੈ ਕੇ ਮੈਦਾਨੀ ਇਲਾਕਿਆਂ ਤੱਕ ਉਸ ਦਾ ਕਹਿਰ ਦੇਖਣ ਨੂੰ ਮਿਲਿਆ।
हाँ, गड्डियां आई ऊपर से, बहती हुई दरिया में फंसी हुई आके।
ਤਸਵੀਰਾਂ ਕਿਸ ਤਰੀਕੇ ਨਾਲ ਜੋ ਕਈ ਗੱਡੀਆਂ ਨੇ ਉਹ ਵੀ ਮਲਬੇ ਦੀ ਚਪੇਟ 'ਚ ਆ ਗਈਆਂ। ਜਦੋਂ ਬੱਦਲ ਫਟਿਆ ਤੇ ਕਿਸ ਤਰੀਕੇ ਨਾਲ ਜੋ ਗੱਡੀਆਂ ਨੂੰ ਵਹਾ ਕੇ ਹੀ ਮਲਬਾ ਪਾਣੀ ਆਪਣੇ ਨਾਲ ਹੀ ਲੈ ਗਿਆ।
पर अब नहीं आएगा, आएगा तो नहीं ना अब। ये क्या काम मिल बाकी
ਹਾਲਾਂਕਿ ਪ੍ਰਸ਼ਾਸਨ ਨੇ ਕਿਹਾ ਹੈ ਕਿ ਨਦੀਆਂ ਨਾਲਿਆਂ ਤੋਂ ਦੂਰ ਰਹੋ, ਅਲਰਟ ਰਹਿਣ ਲਈ ਵੀ ਪ੍ਰਸ਼ਾਸਨ ਨੇ ਲੋਕਾਂ ਨੂੰ ਕਿਹਾ ਹੈ ਕਿ ਘਰਾਂ ਦੇ ਅੰਦਰ ਹੀ ਰਹੋ ਜੇ ਕੋਈ ਜ਼ਰੂਰੀ ਕੰਮ ਨਹੀਂ।
और पूरे गाड़ी गुड्डी वाले पाई मार मेरे क्या
ਰਾਮਪੁਰ 'ਚੋਂ ਅੱਗੇ ਵੀ ਬੱਦਲ ਫਟਦਾ ਹੈ ਤੇ ਤਾਜ਼ਾ ਤਸਵੀਰਾਂ ਕਿਸ ਤਰੀਕੇ ਨਾਲ ਕੱਲ ਦੇਰ ਸ਼ਾਮ ਬੱਦਲ ਫਟਿਆ ਤੇ ਬੱਦਲ ਫਟਣ ਦੇ ਨਾਲ ਕਾਫੀ ਨੁਕਸਾਨ ਇੱਥੇ ਹੋਇਆ ਹੈ, ਕਿਉਂਕਿ ਆਵਾਜਾਈ ਪੂਰੀ ਤਰੀਕੇ ਨਾਲ ਇਹਨਾਂ ਥਾਵਾਂ ਤੇ ਠੱਪ ਹੋ ਗਈ।
देखो दोस्तों, गाड़ियां किस तरह से लटक चुकी है सड़क से बाहर, गाड़ियां 3-4 गाड़ियां बह चुकी है।
ਇਹ ਬਾਹ ਫਿਰ ਗੇੜਾ ਦੇ ਦਿਆ ਇਸਨੇ, ਉੱਪਰ ਫਿਰ ਹੋ ਗਿਆ।
कितना साइड ज्यादा है ना? हाँ, बस ये नाला फट गया ऊपर, गड्डियां आ गई ऊपर से।
ਤੇ ਵੱਖ-ਵੱਖ ਤਸਵੀਰਾਂ, ਕਿਉਂਕਿ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਬੱਦਲ ਫਟਿਆ ਹੈ ਤੇ ਕਿਸ ਤਰੀਕੇ ਨਾਲ ਲੋਕ ਆਪਣੀ ਜਾਨ ਬਚਾ ਕੇ ਇੱਧਰ ਉੱਧਰ ਜਾਂਦੇ ਹੋਏ ਨਜ਼ਰ ਆ ਰਹੇ ਨੇ।
हाँ, गड्डियां आई ऊपर से, बहती हुई दरिया में फंसी हुई आके।
ਇੱਕ ਮਹਿਲਾ ਵੇਖੀ ਜਾ ਸਕਦੀ ਹੈ, ਕਿਉਂਕਿ ਕਾਫੀ ਜਦੋਂ ਬੱਦਲ ਫਟਦਾ ਹੈ ਤੇ ਇੱਕਦਮ ਹੀ ਕਾਫੀ ਪਾਣੀ ਆਉਂਦਾ ਹੈ, ਜੋ ਕਿ ਆਪਣੇ ਨਾਲ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਨੁਕਸਾਨ ਲੈ ਕੇ ਆਉਂਦਾ ਹੈ।
पर अब नहीं आएगा, आएगा तो नहीं ना अब। ये क्या काम मिल बाकी।
ਇਸ ਲਈ ਝੱਖੜ ਸਾਰੇ ਹੀ ਥਾਂ ਤੇ ਆਇਆ। ਹਾਲਾਂਕਿ ਸਾਰੇ ਹੀ ਨਾਰਥ ਇੰਡੀਆ ਨੂੰ ਉਸਨੇ ਆਪਣੀ ਚਪੇਟ 'ਚ ਲਿਆ। ਕਿਸ ਤਰੀਕੇ ਨਾਲ ਕਾਫੀ ਨੁਕਸਾਨ ਪਹੁੰਚਿਆ ਹੈ, ਕਿਤੇ ਸੋਲਰ ਪੈਨਲ ਡਿੱਗੇ ਨੇ ਤੇ ਕਿਤੇ ਹੋਰਡਿੰਗਸ ਡਿੱਗੇ ਨੇ। 50 ਫੁੱਟ ਉੱਚਾ ਇਹ ਹੋਰਡਿੰਗ ਦੱਸਿਆ ਜਾ ਰਿਹਾ, ਕਿਉਂਕਿ ਆਮੂਮਨ ਵੱਖ-ਵੱਖ ਥਾਵਾਂ ਤੇ ਲੱਗੇ ਹੁੰਦੇ ਨੇ। ਇਸ 'ਚ ਐਡਵਰਟੀਜ਼ਮੈਂਟ ਦਿੱਤੀ ਹੁੰਦੀ ਹੈ ਵੱਖ-ਵੱਖ ਕੰਪਨੀਆਂ ਦੇ ਵੱਲੋਂ। ਹੋਰਡਿੰਗ ਦੀ ਲਪੇਟ 'ਚ ਇੱਕ ਬਾਈਕ ਸਵਾਰ ਆ ਗਿਆ, ਕਿਉਂਕਿ ਤੇਜ਼ ਹਨੇਰੀ ਝੱਖੜ ਜਦੋਂ ਆ ਰਿਹਾ ਸੀ ਤੇ ਆ ਬਾਈਕ ਸਵਾਰ ਜਾ ਰਿਹਾ ਸੀ ਤੇ ਅਚਾਨਕ ਹੋਰਡਿੰਗ ਡਿੱਗਿਆ, ਹੋਰਡਿੰਗ ਇਸ ਦੇ ਉੱਪਰ ਡਿੱਗ ਗਿਆ, ਜਿਸ ਨਾਲ ਗੰਭੀਰ ਰੂਪ 'ਚ ਇਹ ਜੋ ਸ਼ਖਸ ਹੈ ਜ਼ਖਮੀ ਹੋ ਗਿਆ। ਉੱਪਰਲੇ ਪਾਸੇ ਤਸਵੀਰਾਂ ਕਿਸ ਤਰੀਕੇ ਨਾਲ ਹੋਰਡਿੰਗ ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ, ਹੇਠਾਂ ਡਿੱਗ ਗਿਆ ਹੈ ਤੇ ਹੇਠਲੇ ਪਾਸੇ ਤਸਵੀਰ ਉਸ ਸ਼ਖਸ ਦੀ ਜੋ ਕਿ ਇਸ ਹੋਰਡਿੰਗ ਡਿੱਗਣ ਦੀ ਚਪੇਟ ਨਾਲ ਆ ਗਿਆ ਤੇ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਹਿਮਾਚਲ ਪ੍ਰਦੇਸ਼ ਦੀ। ਹਿਮਾਚਲ ਪ੍ਰਦੇਸ਼ ਦੇ ਰਾਮਪੁਰ 'ਚ ਬੱਦਲ ਫਟ ਗਿਆ ਹੈ ਤੇ ਬੱਦਲ ਫਟਣ ਕਰਕੇ ਭਾਰੀ ਨੁਕਸਾਨ ਹੋਇਆ ਹੈ। ਤੇਜ਼ ਪਾਣੀ 'ਚ ਕਈ ਵਾਹਨ, ਵਹੀਕਲਸ ਵਹਿ ਗਏ। ਆਵਾਜਾਈ ਵੀ ਪੂਰੀ ਤਰੀਕੇ ਨਾਲ ਠੱਪ ਹੋ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਬਚਾਅ ਕਾਰਜ ਲਗਾਤਾਰ ਜਾਰੀ ਹੈ। ਲੋਕਾਂ ਨੂੰ ਅਲਰਟ ਰਹਿਣ ਦੇ ਲਈ ਵੀ ਕਿਹਾ ਗਿਆ ਹੈ।
ये वहां फिर गेड़ा दे दिया इसने, ऊपर फिर हो गया।
ਤੇ ਕਿਸ ਤਰੀਕੇ ਨਾਲ ਕਈ ਗੱਡੀਆਂ ਮਲਬੇ ਦੀ ਚਪੇਟ ਦੇ ਨਾਲ ਹੀ ਵਹਿ ਗਈਆਂ, ਕਿਉਂਕਿ ਰਾਮਪੁਰਾ ਦੀਆਂ ਤਸਵੀਰਾਂ ਨੇ, ਹਿਮਾਚਲ ਦੇ ਭਾਰੀ ਨੁਕਸਾਨ ਹੋਇਆ ਹੈ, ਬੱਦਲ ਫਟਿਆ ਹੈ। ਆਮੂਮਨ ਜਦੋਂ ਬੱਦਲ ਫਟਦਾ ਹੈ ਤੇ ਕਿਸ ਤਰੀਕੇ ਨਾਲ ਭਾਰੀ ਨੁਕਸਾਨ ਹੁੰਦਾ ਹੈ।
कितना
ਰਾਮਪੁਰ ਹਿਮਾਚਲ ਦੀਆਂ ਤਸਵੀਰਾਂ, ਕਿਉਂਕਿ ਕੱਲ ਤੇਜ਼ ਹਨੇਰੀ, ਮੀਂਹ, ਝੱਖੜ ਆਇਆ ਸੀ।
हाँ, बस ये नाला फट गया ऊपर, गड्डियां आ गई ऊपर से।
ਕਿਸ ਤਰੀਕੇ ਨਾਲ ਪਹਾੜੀ ਇਲਾਕਿਆਂ ਤੋਂ ਲੈ ਕੇ ਮੈਦਾਨੀ ਇਲਾਕਿਆਂ ਤੱਕ ਉਸ ਦਾ ਕਹਿਰ ਦੇਖਣ ਨੂੰ ਮਿਲਿਆ।
हाँ, गड्डियां आई ऊपर से, बहती हुई दरिया में फंसी हुई आके।
ਤਸਵੀਰਾਂ ਕਿਸ ਤਰੀਕੇ ਨਾਲ ਜੋ ਕਈ ਗੱਡੀਆਂ ਨੇ ਉਹ ਵੀ ਮਲਬੇ ਦੀ ਚਪੇਟ 'ਚ ਆ ਗਈਆਂ। ਜਦੋਂ ਬੱਦਲ ਫਟਿਆ ਤੇ ਕਿਸ ਤਰੀਕੇ ਨਾਲ ਜੋ ਗੱਡੀਆਂ ਨੂੰ ਵਹਾ ਕੇ ਹੀ ਮਲਬਾ ਪਾਣੀ ਆਪਣੇ ਨਾਲ ਹੀ ਲੈ ਗਿਆ।
पर अब नहीं आएगा, आएगा तो नहीं ना अब। ये क्या काम है गाड़ी।
ਹਾਲਾਂਕਿ ਪ੍ਰਸ਼ਾਸਨ ਨੇ ਕਿਹਾ ਹੈ ਕਿ ਨਦੀਆਂ ਨਾਲਿਆਂ ਤੋਂ ਦੂਰ ਰਹੋ, ਅਲਰਟ ਰਹਿਣ ਲਈ ਵੀ ਪ੍ਰਸ਼ਾਸਨ ਨੇ ਲੋਕਾਂ ਨੂੰ ਕਿਹਾ ਹੈ ਕਿ ਘਰਾਂ ਦੇ ਅੰਦਰ ਹੀ ਰਹੋ ਜੇ ਕੋਈ ਜ਼ਰੂਰੀ ਕੰਮ ਨਹੀਂ।
और वाला पूरे गाड़ी गुड्डी वाले पाई मार मेरे क्या
ਰਾਮਪੁਰ 'ਚੋਂ ਅੱਗੇ ਵੀ ਬੱਦਲ ਫਟਦਾ ਹੈ ਤੇ ਤਾਜ਼ਾ ਤਸਵੀਰਾਂ ਕਿਸ ਤਰੀਕੇ ਨਾਲ ਕੱਲ ਦੇਰ ਸ਼ਾਮ ਬੱਦਲ ਫਟਿਆ ਤੇ ਬੱਦਲ ਫਟਣ ਦੇ ਨਾਲ ਕਾਫੀ ਨੁਕਸਾਨ ਇੱਥੇ ਹੋਇਆ ਹੈ, ਕਿਉਂਕਿ ਆਵਾਜਾਈ ਪੂਰੀ ਤਰੀਕੇ ਨਾਲ ਇਹਨਾਂ ਥਾਵਾਂ ਤੇ ਠੱਪ ਹੋ ਗਈ।
देखो दोस्तों, गाड़ियां किस तरह से बिगड़ चुकी है, सड़क से बाहर गाड़ियां, 3-4 गाड़ियां बह चुकी है।
ਸੱਟਾਂ ਆਈਆਂ ਨੇ ਕਿਸ